ਸਾਨੂੰ ਇਹ ਕਿਹਾ ਜਾ ਰਿਹਾ ਕਿ ਜਿਹੜੀ ਤੁਹਾਡੀ ਜੀਭ ਆ, ਉਹੀ ਲੈਬ ਟੈਸਟ ਆ ਤੁਹਾਡਾ, ਟੇਸਟ ਦੇ ਬੇਸਿਸ ਤੇ ਹੀ ਤੁਸੀਂ ਦੱਸੋ। ਕਿਹੜੀਆਂ ਰਿਪੋਰਟਾਂ ਗਲਤ ਭੇਜਣ ਲਈ ਮੈਂ ਉਕਸਾਇਆ ਆ ਔਰ ਕਿਹੜੀਆਂ ਰਿਪੋਰਟਾਂ ਮੇਰੇ ਸਹਿਕਰਮੀਆਂ ਨੇ ਮੇਰੇ ਕਹੇ ਤੇ ਗਲਤ ਭੇਜੀਆਂ ਨੇ। ਹੁਣ ਸਵਾਲ ਇਹ ਆ ਕਿ ਮੇਰੀ ਸਸਪੈਂਸ਼ਨ ਕਰਕੇ ਤੁਸੀਂ ਕੀ ਮੇਰੇ ਵੱਲ ਨੂੰ ਐਗਰੈਸ਼ਨ ਨਹੀਂ ਦਿਖਾਇਆ? ਤੁਸੀਂ ਕਿਹੜੀ ਕਰਤੂਤ ਕੀਤੀ ਹੈ ਸਸਪੈਂਸ਼ਨ ਕਰਕੇ? ਇਹ 'ਚ ਕੋਈ ਸਸਪੈਂਸ਼ਨ ਬਣਦੀ ਆ? ਮੈਨੂੰ ਸ਼ੋਅ ਕਾਜ਼ ਜਾਰੀ ਕਰ ਲੈਂਦੇ, ਮੈਨੂੰ ਬੁਲਾ ਲੈਂਦੇ, ਮੈਨੂੰ ਤਾੜਨਾ ਜਾਰੀ ਕਰਦੇ, ਝਿੜਕ ਦਿੰਦੇ ਮੈਨੂੰ। ਸੇਮ ਲੋਟ ਦੇ ਬੈਗਸ ਹੁੰਦੇ ਨੇ, ਉਹਦੇ ਬਾਵਜੂਦ ਉੱਲੀ ਨਿਕਲ ਕੇ ਆ ਰਹੀ ਆ। ਮਤਲਬ ਪੈਕੇਟ ਨਵਾਂ ਆ, ਫੀਡ ਪੁਰਾਣੀ ਆ। ਅਸੀਂ
ਤੁਹਾਨੂੰ ਸਸਪੈਂਡ ਕਰਤਾ, ਤੁਹਾਨੂੰ ਦੇਖ ਕੇ ਬਾਕੀਆਂ ਦੇ ਮਨ 'ਚ ਡਰ ਹੋਏਗਾ ਕਿ ਜੇ ਅਸੀਂ ਕੋਈ ਖਾਮੀ ਕੱਢ ਕੇ ਦੇਤੀ ਵਿਭਾਗ ਨੂੰ ਤਾਂ ਸਾਨੂੰ।
ਹਾਂ, ਬਿਲਕੁਲ ਇਹੀ ਆ। ਅਸੀਂ ਖਰੜ ਦੇ ਵਿੱਚ ਦੇਖਿਆ, ਉੱਥੇ ਖਾਮੀ ਨਿਕਲੀ ਆ। ਸੀਲਡ ਪੈਕੇਟ, ਸੀਲਡ ਰਾਸ਼ਨ ਚ ਉੱਲੀ ਲੱਗ ਕਿਵੇਂ ਸਕਦੀ ਆ? ਹਵਾ 'ਚ ਨਮੀ ਦੇ ਸੰਪਰਕ 'ਚ ਤਾਂ ਆਇਆ ਨਹੀਂ ਪੈਕੇਟ। ਸੋ ਟੇਸਟ ਯੂਨੀਫਾਰਮ ਹੋਣਾ ਚਾਹੀਦਾ, ਟੇਸਟ ਯੂਨੀਫਾਰਮ ਨਹੀਂ ਹੈਗਾ, ਕਿਤੇ ਕੋਈ ਟੇਸਟ ਆ ਰਿਹਾ, ਕਿਤੇ ਕੋਈ ਟੇਸਟ ਆ ਰਿਹਾ।
ਆਮ ਤੌਰ ਤੇ ਇਹ ਦੇਖਣ 'ਚ ਮਿਲਦਾ ਹੈ, ਜੇਕਰ ਕਿਸੇ ਵਿਭਾਗ ਦੇ ਵਿੱਚ ਕੁਝ ਖਾਮੀਆਂ ਹੋਣ ਔਰ ਅਫਸਰ ਆਪਣੇ ਅੱਗੇ ਸੀਨੀਅਰਸ ਨੂੰ ਉਹਦੀ ਸ਼ਿਕਾਇਤ ਕਰਨ ਤਾਂ ਸ਼ਾਬਾਸ਼ੀ ਮਿਲਦੀ ਹੈ, ਲੇਕਿਨ ਇੱਕ ਵਿਭਾਗ ਦੇ ਵਿੱਚ ਬੜਾ ਉਲਟ ਦੇਖਣ ਨੂੰ ਮਿਲਿਆ। ਜੇਕਰ ਅਸੀਂ ਸਮਾਜ ਭਲਾਈ ਵਿਭਾਗ ਦੀ ਗੱਲ ਕਰ ਲਈਏ ਤਾਂ ਆਂਗਣਵਾੜੀ ਸੈਂਟਰਾਂ ਦੇ ਵਿੱਚ ਜਿਹੜਾ ਸਮਾਨ, ਜਿਹੜਾ ਰਾਸ਼ਨ ਜਿਹੜਾ ਪ੍ਰੋਵਾਈਡ ਕੀਤਾ ਜਾਂਦਾ, ਉਹਦੇ ਵਿੱਚ ਕਿਤੇ ਨਾ ਕਿਤੇ ਖਾਮੀਆਂ ਨਜ਼ਰ ਆਈਆਂ। ਸੀਡੀਪੀਓ ਵਿਕਰਮਜੀਤ ਜਿਹੜੇ ਨੇ ਰਈਆ ਤੋਂ, ਉਹਨਾਂ ਨੇ ਇਹ ਖਾਮੀਆਂ ਆਪਣੇ ਵਿਭਾਗ ਤੱਕ ਪਹੁੰਚਾਈਆਂ, ਲੇਕਿਨ ਉਹਨਾਂ ਨੂੰ ਸ਼ਾਬਾਸ਼ੀ ਨਹੀਂ ਮਿਲੀ, ਉਹਨਾਂ ਨੂੰ ਸਸਪੈਂਸ਼ਨ ਮਿਲੀ ਹੈ। ਕਾਰਨ ਜਾਣ ਲੈਂਦੇ ਹਾਂ। ਵਿਭਾਗ ਦੇ ਵੱਲੋਂ ਵਿਕਰਮਜੀਤ, ਤੁਹਾਨੂੰ ਕੀ ਕਹਿ ਕੇ ਸਸਪੈਂਡ ਕੀਤਾ?
ਉਹਨਾਂ ਦੇ ਵੱਲੋਂ ਜਿਹੜੇ ਰਾਜੀਵ ਸ਼੍ਰੀਵਾਸਤਵ ਸੈਕਟਰੀ ਮੈਮ ਨੇ, ਉਹਨਾਂ ਦੇ ਵੱਲੋਂ ਹਵਾਲਾ ਇਹ ਦਿੱਤਾ ਗਿਆ ਕਿ ਮੇਰੇ ਵੱਲੋਂ ਆਪਣੇ ਨਾਲ ਦੇ ਜਿਹੜੇ ਅਧਿਕਾਰੀ ਨੇ, ਸਹਿਕਰਮੀ ਨੇ, ਉਹਨਾਂ ਨੂੰ ਉਕਸਾਇਆ ਗਿਆ ਹੈ ਕਿ ਮੈਂ ਗਲਤ ਰਿਪੋਰਟਾਂ ਭੇਜਾਂ ਚੈਕਿੰਗ ਸੰਬੰਧੀ। ਕਿਹੜੀ ਚੈਕਿੰਗ ਸੰਬੰਧੀ ਰਿਪੋਰਟਾਂ, ਕਿਹੜੀਆਂ ਰਿਪੋਰਟਾਂ ਗਲਤ ਭੇਜਣ ਲਈ ਮੈਂ ਉਕਸਾਇਆ ਆ ਔਰ ਕਿਹੜੀਆਂ ਰਿਪੋਰਟਾਂ ਮੇਰੇ ਸਹਿਕਰਮੀਆਂ ਨੇ ਮੇਰੇ ਕਹੇ ਤੇ ਗਲਤ ਭੇਜੀਆਂ ਨੇ, ਇਹ ਚੀਜ਼ਾਂ ਉਹਨਾਂ ਨੇ ਸਪਸ਼ਟ ਨਹੀਂ ਕੀਤੀਆਂ ਉਹਦੇ ਵਿੱਚ, ਔਰ ਨਾ ਹੀ ਮੈਨੂੰ ਕੋਈ ਸ਼ੋਅ ਕਾਜ਼ ਨੋਟਿਸ ਜਾਰੀ ਕੀਤਾ ਗਿਆ। ਹਾਲਾਂਕਿ ਮੈਂ ਇਹ ਚੀਜ਼ ਮੰਨਦਾ ਹਾਂ ਕਿ ਸਾਡੇ ਸੀਡੀਪੀਓਜ਼ ਦੀ ਜਿਹੜੀ ਐਸੋਸੀਏਸ਼ਨ ਆ, ਸਾਰੇ ਜਿਹੜੇ ਵਰਗ ਨੇ ਉਹ ਆਪਣੀ ਆਪਣੀ ਐਸੋਸੀਏਸ਼ਨ ਤਾਂ ਬਣਾਉਂਦੇ ਹੀ ਹੈ ਜਥੇਬੰਦੀ। ਸਾਡੀ ਜਥੇਬੰਦੀ ਦਾ ਜਿਹੜਾ WhatsApp group ਆ, ਉਹਦੇ 'ਚ ਮੈਂ ਮੈਸੇਜ ਪਾਇਆ ਸੀਗਾ ਜਦੋਂ ਡਾਕਟਰ ਧਰਮਵੀਰ ਗਾਂਧੀ ਨੇ ਆਨਰੇਬਲ ਮਿਨਿਸਟਰ ਨੂੰ ਲੈਟਰ ਲਿਖ ਕੇ ਕੰਪਲੇਂਟ ਕੀਤੀ ਸੀਗੀ ਕਿ ਰਾਸ਼ਨ ਦੀ ਕੁਆਲਿਟੀ ਅੱਛੀ ਨਹੀਂ ਹੈਗੀ, ਤਾਂ ਮਿਨਿਸਟਰ ਨੇ ਸਾਨੂੰ ਕਿਹਾ ਸੀਗਾ ਕਿ ਸਾਰੇ ਪੰਜਾਬ ਦੇ ਵਿੱਚ ਤੁਸੀਂ ਸੰਡੇ ਦੇ ਦਿਨ ਆਫਿਸ ਆਓ, ਆਂਗਣਵਾੜੀ ਸੈਂਟਰ ਖੋਲ੍ਹੋ ਔਰ ਚੈਕਿੰਗ ਕਰੋ ਔਰ ਰਿਪੋਰਟ ਭੇਜੋ। ਹੁਣ ਪ੍ਰੋਬਲਮ ਇਹ ਹੈ ਕਿ ਸਰਕਾਰ ਦੇ ਰੂਲਸ ਦੇ according Monday to Saturday ration distribute ਕੀਤਾ ਜਾਂਦਾ, ਸੰਡੇ ਤਾਂ ਡਿਸਟ੍ਰੀਬਿਊਟ ਹੀ ਨਹੀਂ ਕੀਤਾ ਜਾਂਦਾ। ਸੋ ਹਫਤੇ ਦੇ ਛੇ ਦਿਨ ਛੱਡ ਕੇ ਇਕੱਲਾ ਸੰਡੇ ਹੀ ਕਿਉਂ ਚੁਣਿਆ ਗਿਆ? ਸੋ ਇਸ ਕਰਕੇ ਮੈਂ ਸਵਾਲ ਆਪਣੀ ਐਸੋਸੀਏਸ਼ਨ ਦੇ WhatsApp ਦੇ ਗਰੁੱਪ 'ਚ ਰੇਜ਼ ਕੀਤਾ ਸੀਗਾ ਕਿ ਛੇ ਦਿਨ ਛੱਡ ਕੇ ਸੱਤਵੇਂ ਦਿਨ ਛੁੱਟੀ ਦਾ ਦਿਨ ਹੀ ਕਿਉਂ ਚੁਣਿਆ ਗਿਆ। ਔਰ ਮੈਂ ਆਪਣੇ ਸਹਿਕਰਮੀਆਂ ਨੂੰ ਇਸ ਚੀਜ਼ ਲਈ ਪ੍ਰੇਰਿਤ ਕੀਤਾ ਸੀਗਾ ਕਿ ਤੁਸੀਂ ਜਿਹੜੀ ਰਿਪੋਰਟ ਆ, ਜਾਂ ਤਾਂ ਰਾਸ਼ਨ 'ਚ ਕੋਈ ਖਾਮੀ ਲੱਭ ਕੇ ਭੇਜੋ, ਅਗਰ ਨਹੀਂ ਤਾਂ ਤੁਸੀਂ ਇਹ ਲਿਖ ਕੇ ਭੇਜੋ ਕਿ ਇਕੱਲੇ ਜੀਭ ਦੇ ਟੇਸਟ ਤੇ ਮੈਂ ਨਹੀਂ ਦੱਸ ਪਾ ਰਿਹਾ ਕਿ ਕੁਆਲਿਟੀ ਕਿਵੇਂ ਦੀ, ਇਸ ਲਈ ਇਹਦੀ ਲੈਬ ਟੈਸਟਿੰਗ ਕਰਵਾ ਲਈ ਜਾਵੇ। In fact government of India ਦੀਆਂ ਵੀ ਗਾਈਡਲਾਈਨਸ ਨੇ ਕਿ ਲੈਬ ਟੈਸਟਿੰਗ ਕਰਕੇ ਕੁਆਲਿਟੀ ਦੇਖੀ ਜਾਵੇ।
ਜੀਭ ਤੋਂ ਤਾਂ ਫਿਰ ਤੁਹਾਨੂੰ ਫੂਡ ਪੋਇਜ਼ਨਿੰਗ ਹੁੰਦੀ ਆ, ਉਹ ਦੋ ਦਿਨ ਬਾਅਦ ਪਤਾ ਲੱਗਦਾ।
ਹੂੰ
ਖਾਣ ਵੇਲੇ ਤਾਂ ਬੰਦਾ ਬੜੇ ਮਜ਼ੇ ਨਾਲ ਖਾ ਰਿਹਾ ਹੁੰਦਾ ਹਰ ਚੀਜ਼ ਨੂੰ, ਮਿੱਠਾ ਖਾਣ ਨੂੰ ਬਹੁਤ ਵਧੀਆ ਲੱਗਦਾ, ਪਰ ਬੱਚੇ ਨੂੰ ਤਾਂ ਸ਼ੂਗਰ ਵੈਸੇ ਹੀ ਬੈਨ ਕੀਤੀ ਜਾਂਦੀ ਹੈ।
ਹੂੰ
ਸੋ ਜੀਭ ਦੇ ਟੇਸਟ ਨਾਲ ਕੁਆਲਿਟੀ ਕਿਵੇਂ ਦੱਸੀ ਜਾ ਸਕਦੀ ਹੈ? ਲੈਬ ਟੈਸਟ ਤਾਂ ਕੋਈ ਨਹੀਂ ਕਰਾਇਆ। ਇਸ ਚੀਜ਼ ਲਈ ਮੈਂ ਪ੍ਰੇਰਿਤ ਕੀਤਾ ਸੀਗਾ। ਔਰ ਦੂਸਰੀ ਗੱਲ, ਮੈਂ ਆਪਣੀ ਐਸੋਸੀਏਸ਼ਨ ਦੇ ਗਰੁੱਪ 'ਚ ਪਾ ਰਿਹਾ।
ਪਰ ਇਹ ਤਾਂ ਚੰਗੀ ਗੱਲ ਹੈ ਜੇ ਤੁਸੀਂ ਉਹਨਾਂ ਦੇ ਹੀ ਗਾਈਡਲਾਈਨਸ ਨੂੰ ਜਾਂ ਉਹਨਾਂ ਦੇ ਹੁਕਮਾਂ ਨੂੰ ਅੱਗੇ ਪ੍ਰੇਰਿਤ ਕੀਤਾ।
ਹਾਂਜੀ ਹਾਂਜੀ ਬਿਲਕੁਲ, ਮੈਂ ਤਾਂ ਆਪਣੇ ਐਸੋਸੀਏਸ਼ਨ ਦੇ ਗਰੁੱਪ 'ਚ ਪਾਇਆ ਹੈ ਨਾ, ਪਰ ਜਿਹੜੇ ਸੀਨੀਅਰ ਆਫੀਸਰਸ ਨੇ ਉਹਨਾਂ ਨੂੰ ਇਹ ਗੱਲਾਂ ਚੰਗੀਆਂ ਨਹੀਂ ਲੱਗੀਆਂ, ਕਿਉਂਕਿ ਉਹ ਇਹ ਸਾਡੇ ਡਿਪਾਰਟਮੈਂਟ 'ਚ ਇੱਕ ਰੀਤ ਹੈ ਕਿ ਰਿਪੋਰਟ ਓਕੇ ਭੇਜਣੀ ਆ।
ਹੂੰ ਹੂੰ ਹੂੰ
ਅਗਰ ਤੁਸੀਂ ਰਿਪੋਰਟ ਨਾਟ ਓਕੇ ਭੇਜੋਗੇ ਤਾਂ ਤਰ੍ਹਾਂ ਤਰ੍ਹਾਂ ਦੇ ਹੱਥਕੰਡੇ ਨੇ ਉਹਨਾਂ ਕੋਲ, ਜਿਨ੍ਹਾਂ ਨੂੰ ਵਰਤਣਗੇ ਉਹ ਤੁਹਾਨੂੰ ਡਿਸਕਰੇਜ ਕਰਨ ਲਈ, ਤੁਹਾਨੂੰ ਤੋੜਨ ਦੇ ਲਈ ਕਿ ਨਹੀਂ, ਤੁਸੀਂ ਰਿਪੋਰਟ ਓਕੇ ਹੀ ਭੇਜਣੀ ਆ, because impression ਅੱਛਾ ਦੇਣਾ ਜ਼ਰੂਰੀ ਹੈ।
ਹੂੰ ਹੂੰ
ਜੈਨੂਇਨ ਜਿਹੜਾ ਸਟਰਕਚਰਲ ਰਿਫਾਰਮ ਆ, ਇਨਸਾਈਡ ਆਊਟ ਸੁਧਾਰ ਲਿਆਉਣਾ ਹੈ ਡਿਪਾਰਟਮੈਂਟ 'ਚ।
ਪਰ ਇਹ ਤਾਂ ਸਿਹਤ ਨਾਲ ਖਿਲਵਾੜ ਨਹੀਂ ਹੋ ਗਿਆ ਬੱਚਿਆਂ ਦੇ ਨਾਲ ਕਿ ਤੁਸੀਂ ਚਾਹੇ ਸਿਹਤ ਚਾਹੇ ਰਿਪੋਰਟ ਸਹੀ ਵੀ ਨਹੀਂ ਹੈ, ਪਰ ਤੁਸੀਂ ਓਕੇ ਕਰਕੇ ਭੇਜ?
ਹਾਂ, ਕਿੜਕ ਤੱਕ ਮਿਲਦੀ ਹੈ ਕਈ ਵਾਰ ਖਿਚੜੀ ਦੇ ਪੈਕਟਾਂ ਦੇ ਵਿੱਚ। ਕਿੜਕ ਜਿਹੜੀ ਉਹ ਕਿਵੇਂ ਨਿਕਲ ਕੇ ਆ ਸਕਦੀ ਆ?
ਹੂੰ ਹੂੰ
ਇਹਦੀ ਲੈਬ ਟੈਸਟਿੰਗ ਤਾਂ ਕੋਈ ਵੀ ਨਹੀਂ ਹੈ, ਲੈਬ ਟੈਸਟ ਦੀ ਕੋਈ ਰਿਪੋਰਟ ਤੱਕ ਨਹੀਂ ਹੈਗੀ ਕੋਈ।
ਹੂੰ ਹੂੰ
ਸਾਨੂੰ ਇਹ ਕਿਹਾ ਜਾ ਰਿਹਾ ਕਿ ਜਿਹੜੀ ਤੁਹਾਡੀ ਜੀਭ ਆ ਉਹੀ ਲੈਬ ਟੈਸਟ ਆ ਤੁਹਾਡਾ, ਟੇਸਟ ਦੇ ਬੇਸਿਸ ਤੇ ਹੀ ਤੁਸੀਂ ਦੱਸੋ।
ਹੂੰ ਹੂੰ ਹੂੰ
ਕਮਿਟਮੈਂਟ ਨਹੀਂ ਹੈਗੀ ਕੋਈ, ਵਿਲ ਨਹੀਂ ਹੈਗੀ ਕੋਈ ਵੀ ਇੰਪਰੂਵਮੈਂਟ ਦੀ।
ਹੂੰ
ਜੇ ਵਿਲ ਹੁੰਦੀ ਤਾਂ ਫਿਰ ਇਵੇਂ ਸਸਪੈਂਸ਼ਨ ਥੋੜ੍ਹੀ ਹੋਣੀ ਸੀਗੀ। ਔਰ ਇਹ ਕਿਹੜਾ ਗਰਾਊਂਡ ਬਣਿਆ ਸਸਪੈਂਸ਼ਨ ਦਾ ਕਿ ਤੁਸੀਂ ਪ੍ਰੇਰਿਤ ਕੀਤਾ?
ਹੂੰ ਤੁਹਾਡੀ ਕੋਈ ਗੱਲਬਾਤ ਹੋਈ ਮ- ਮਤਲਬ ਤੁਹਾਡੇ ਸੀਨੀਅਰਸ ਨਾਲ ਕਦੀ ਉਹਨਾਂ ਨੇ ਬੁਲਾਇਆ ਤੁਹਾਨੂੰ ਕਿ ਵੀ ਅ, ਇਹਦੇ ਤੇ ਆ ਕੇ ਜਵਾਬ ਦਿਓ?
ਇੱਦਾਂ ਤਾਂ ਹੜਤਾਲਾਂ ਤੇ ਨਹੀਂ, ਉਹਨਾਂ ਨੇ ਫਿਲਹਾਲ ਮੈਨੂੰ ਨਹੀਂ ਬੁਲਾਇਆ ਹੈਗਾ ਔਰ ਨਾ ਹੀ ਮੈਂ ਉਹਨਾਂ ਨੂੰ ਕੋਈ ਰਿਪਰੈਜ਼ੈਂਟੇਸ਼ਨ ਦੇਣ 'ਚ ਦਿਲਚਸਪੀ ਰੱਖਦਾ ਹਾਂ। ਇਹ ਸਿੱਧੀ ਸਿੱਧੀ ਸੀਨੀਅਰਤਾ ਦੀ ਆੜ ਦੇ ਵਿੱਚ ਗੁੰਡਾਗਰਦੀ ਆ।
ਹੂੰ ਹੂੰ
ਤੁਸੀਂ ਆਪਣੇ ਸਬੋਰਡੀਨੇਟ ਨੂੰ ਬਿਨਾਂ ਸ਼ੋ ਕੋਜ਼ ਨੋਟਿਸ ਜਾਰੀ ਕੀਤੇ, ਬਿਨਾਂ ਉਹਨੂੰ ਉਹਦਾ ਪੱਖ ਸੁਣੇ, ਔਰ ਇੱਕ WhatsApp ਦੇ ਫਾਰਵਰਡਡ ਮੈਸੇਜ ਦੇ ਬੇਸਿਸ ਤੇ ਕਦੋਂ ਦੀਆਂ ਸਸਪੈਂਸ਼ਨਾਂ ਹੋਣ ਲੱਗੀਆਂ, ਉਹ ਵੀ ਉਹਨਾਂ ਇਨਸਾਨਾਂ ਦੀਆਂ ਜਿਹੜੇ ਜ਼ਿੰਮੇਵਾਰ ਪੋਸਟਾਂ ਤੇ ਬੈਠੇ।
ਹੂੰ ਹੂੰ
ਦੇਖੋ, ਸਾਡੀਆਂ ਵੀ ਪੋਸਟਾਂ ਜ਼ਿੰਮੇਵਾਰੀ ਵਾਲੀਆਂ ਨੇ, ਸਾਡੇ ਕੋਲ ਵੀ ਕੁਰਸੀ ਆ।
ਹੂੰ ਹੂੰ
ਜੇ ਸਾਡੀ ਕੁਰਸੀ ਦੀ ਕਦਰ ਨਹੀਂ ਆ ਤਾਂ ਸਾਨੂੰ ਵੀ ਤੁਹਾਡੀ ਕੁਰਸੀ ਦੀ ਕਦਰ ਨਹੀਂ ਗੀ। ਸਿੰਪਲ ਹੈ, as simple as it can get.
ਔਰ ਰਾਸ਼ਨ ਤਾਂ ਪਹਿਲਾਂ, ਜੇ ਮੈਂ ਜਾਣਕਾਰੀ ਸਹੀ ਹੋਵੇ ਤਾਂ ਮਾਰਕਫੈਡ ਜਾਂ ਵੇਰਕਾ ਦਾ ਜਾਂਦਾ ਸੀ, ਜਿਹੜਾ ਕਿ ਦੇਸੀ ਘਿਓ ਦਾ ਬਣਿਆ ਅ, ਕਿਹਾ ਜਾਂਦਾ ਸੀ।
ਹਾਂਜੀ ਹਾਂਜੀ ਹਾਂਜੀ
ਸੋ ਉਹ ਤੁਹਾਨੂੰ ਕੀ ਅ, ਇਸ 'ਚ ਲੱਗਦਾ ਤੁਹਾਨੂੰ ਕਿ ਉਹ ਹਟਾ ਕੇ ਹੁਣ ਅਗਰ ਰਾਸ਼ਨ ਦੀ ਫਾਰਮ ਹੀ ਚੇਂਜ ਕਰ ਦਿੱਤੀ ਜਾ ਰਹੀ ਹੈ, ਇਹਦੇ ਤੇ ਵੀ ਕੁਝ ਸਵਾਲ ਲੱਗਦੇ ਨੇ ਤੁਹਾਨੂੰ?
ਅ ਦੇਖੋ, ਪਹਿਲੀ ਗੱਲ ਤਾਂ ਠੀਕ ਹੈ, ਅਗਰ ਗਵਰਨਮੈਂਟ ਨੂੰ ਲੱਗਾ ਹੋਏਗਾ ਉਸ ਟਾਈਮ ਤੇ ਕਿ, ਮੈਨੂੰ ਨਹੀਂ ਲੱਗਦਾ ਕਿ ਕੋਈ ਸੀਰੀਅਸ ਮੈਟਰ ਆ ਕਿ ਉਹਨਾਂ ਤੋਂ ਲੈ ਕੇ ਇੱਧਰ ਕਿਉਂ ਦਿੱਤਾ ਗਿਆ। ਅਗਰ ਗਵਰਨਮੈਂਟ ਨੂੰ ਲੱਗਾ ਸੀਗਾ ਉਸ ਟਾਈਮ ਤੇ ਕਿ ਕੋਈ ਪ੍ਰੋਬਲਮ ਹੈ, ਕਿਉਂਕਿ ਕਈ ਵਾਰ ਸਪਲਾਈ ਦੇ ਵਿੱਚ ਡਿਲੇ ਥੋੜ੍ਹੀ ਬਹੁਤੀ ਹੋ ਜਾਂਦੀ ਸੀਗੀ, ਹਾਲਾਂਕਿ ਉਹਦੇ ਵੱਖਰੇ ਹੱਲ ਹੋ ਸਕਦੇ ਸੀਗੇ, ਬਟ ਅਗਰ ਤੁਹਾਨੂੰ ਪਿਛਲੇ ਇੱਕ ਸਾਲ ਤੋਂ ਪ੍ਰਾਈਵੇਟ ਫਰਮ ਨਾਲ ਡੀਲ ਕਰਕੇ ਦਿਖ ਰਿਹਾ ਹੈ ਕਿ ਰਾਸ਼ਨ ਦੀ ਕੁਆਲਿਟੀ ਇੰਨੀ ਖਰਾਬ ਆ ਰਹੀ ਹੈ, ਮਤਲਬ ਉੱਲੀ ਕਿਵੇਂ ਨਿਕਲ ਸਕਦੀ ਆ ਪੈਕੇਟ 'ਚੋਂ?
ਹੂੰ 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 ਹੂੰ
ਤੁਸੀਂ ਕੁਰਕੁਰੇ ਦਾ ਪੈਕੇਟ ਪੰਜਾਬ 'ਚੋਂ ਖਰੀਦੋ, ਲੇਹ ਲਦਾਖ 'ਚੋਂ ਖਰੀਦੋ, ਅਰੁਣਾਚਲ 'ਚੋਂ ਖਰੀਦੋ, ਹਿਮਾਚਲ 'ਚੋਂ ਖਰੀਦੋ, ਕੰਨਿਆ ਕੁਮਾਰੀ 'ਚੋਂ ਖਰੀਦੋ, ਟੇਸਟ ਤੁਹਾਨੂੰ ਸੇਮ ਮਿਲੂਗਾ।
ਹੂੰ ਹੂੰ
ਕਦੇ ਉੱਲੀ ਲੱਗੀ ਮਿਲੀ ਆ ਤੁਹਾਨੂੰ? ਸੀਲਡ ਪੈਕੇਟ, ਸੀਲਡ ਰਾਸ਼ਨ 'ਚ ਉੱਲੀ ਲੱਗ ਕਿਵੇਂ ਸਕਦੀ ਆ? ਹਵਾ 'ਚ ਨਮੀ ਦੇ ਸੰਪਰਕ 'ਚ ਤਾਂ ਆਇਆ ਨਹੀਂ ਪੈਕੇਟ।
ਹੂੰ
ਸੋ ਟੇਸਟ ਯੂਨੀਫਾਰਮ ਹੋਣਾ ਚਾਹੀਦਾ, ਟੇਸਟ ਯੂਨੀਫਾਰਮ ਨਹੀਂ ਹੈਗਾ, ਕਿਤੇ ਕੋਈ ਟੇਸਟ ਆ ਰਿਹਾ, ਕਿਤੇ ਕੋਈ ਟੇਸਟ ਆ ਰਿਹਾ।
ਹੂੰ
ਅਗਰ ਉਹ ਸੇਮ ਹੀ ਜਗ੍ਹਾ ਤੇ ਚੀਜ਼ ਤੁਸੀਂ ਕੁੱਕਰ 'ਚ ਦਾਲ ਬਣਾਈ ਆ, ਇਹ ਕਿਵੇਂ ਹੋ ਸਕਦਾ ਕਿ ਇੱਕ ਕੌਲੀ ਟੇਸਟੀ ਔਰ ਦੂਸਰੀ ਕੌਲੀ 'ਚ ਉੱਲੀ ਨਿਕਲ ਆਈ ਹੈ, ਜਦ ਕਿ ਸੇਮ ਫਰਮ ਆ, ਸੇਮ ਲੋਟ ਦੇ ਬੈਗਸ ਹੁੰਦੇ ਨੇ, ਉਹਦੇ ਬਾਵਜੂਦ ਉੱਲੀ ਨਿਕਲ ਕੇ ਆ ਰਹੀ ਆ।
ਹੂੰ ਹੂੰ ਹੂੰ
ਮਤਲਬ ਪੈਕੇਟ ਨਵਾਂ ਆ, ਫੀਡ ਪੁਰਾਣੀ ਹੈ।
ਫੀਡ ਪੁਰਾਣੀ।
ਹਾਂ, ਸੋ ਇਸ ਕਰਕੇ ਕੋਈ ਨਾ ਕੋਈ ਪ੍ਰੋਬਲਮ ਤਾਂ ਹੈਗੀ ਆ, ਇਹ ਤਾਂ ਇਨਵੈਸਟੀਗੇਸ਼ਨ ਹੋਣੀ ਚਾਹੀਦੀ ਹੈ।
ਬਹੁਤ ਸਾਰੇ ਪੰਜਾਬ ਪੰਜਾਬ ਦੇ ਵੀ ਬਹੁਤ ਸਾਰੇ, ਜਿਵੇਂ ਤੁਸੀਂ ਇਹ ਮੁੱਦਾ ਚੱਕਿਆ, ਪੰਜਾਬ ਦੇ ਬਹੁਤ ਸਾਰੇ ਜਗ੍ਹਾ ਤੋਂ ਹੁਣ ਵੀਡੀਓਜ਼ ਆਉਣੀਆਂ ਸ਼ੁਰੂ ਹੋ ਗਈਆਂ ਨੇ, ਲੋਕਾਂ ਨੇ ਬੋਲਣਾ ਸ਼ੁਰੂ ਕਰ ਦਿੱਤਾ। ਅੱਜ ਵੀ ਬੜ ਮਾਜਰਾ ਤੋਂ ਇੱਕ ਵੀਡੀਓ ਸਾਹਮਣੇ ਆ ਰਹੀ ਸੀ।
ਤੁਸੀਂ ਇੱਥੋਂ ਹੀ ਅੰਦਾਜ਼ਾ ਲਾ ਸਕਦੇ ਆ, ਰਾਦਰ ਤੁਸੀਂ ਨਹੀਂ, ਮੈਂ ਤਾਂ ਕਹੂੰਗਾ ਪੰਜਾਬ ਦੇ ਸਾਰੇ ਲੋਕ ਹੀ ਅੰਦਾਜ਼ਾ ਲਗਾ ਲੈਣ ਕਿ ਕਿੰਨੀਆਂ ਝੂਠੀਆਂ ਰਿਪੋਰਟਾਂ ਭੇਜੀਆਂ ਜਾਂਦੀਆਂ। ਜਿੰਨੇ ਵੀ, ਮੈਂ ਇੱਕ ਸਿੰਪਲ ਜਿਹੀ ਤੁਹਾਨੂੰ ਕਨਸੈਪਟ ਦੱਸਦਾ ਹਾਂ ਕਿ ਜਿੰਨੇ ਵੀ ਬਲਾਕਸ ਜਾਂ ਡਿਸਟ੍ਰਿਕਟ ਦੇ ਵਿੱਚ ਇਹ ਰਿਪੋਰਟਾਂ ਆਈਆਂ ਨੇ, ਇਹ ਵੀਡੀਓਜ਼ ਆਈਆਂ ਨੇ, ਕੈਮਰਾ ਤਾਂ ਝੂਠ ਨਹੀਂ ਬੋਲਦਾ, ਮੈਂ ਝੂਠ ਬੋਲ ਸਕਦਾ, ਬੰਦਾ ਝੂਠ ਬੋਲ ਸਕਦਾ, ਬਟ ਕੈਮਰਾ ਝੂਠ ਨਹੀਂ ਬੋਲ ਸਕਦਾ। ਪਰ ਇਹ ਜਿੰਨੇ ਵੀ ਬਲਾਕਾਂ ਦੇ ਵਿੱਚੋਂ ਇਹ ਵੀਡੀਓਜ਼ ਆਈਆਂ ਨੇ ਨਾ, ਉਹਨਾਂ ਦੇ ਸੀਡੀਪੀਓਜ਼ ਦੀਆਂ ਰਿਪੋਰਟਸ ਚੈੱਕ ਕਰਵਾ ਲਓ, ਰਿਪੋਰਟ ਓਕੇ ਭੇਜੀ ਗਈ ਹੋਏਗੀ, ਸਭ ਕੁਝ ਠੀਕ ਆ, ਔਰ ਮੀਡੀਆ ਕਵਰੇਜ ਵੀ ਇਹੀ ਹੋਏਗੀ ਕਿ ਸਭ ਕੁਝ ਠੀਕ ਆ। ਅਖਬਾਰਾਂ 'ਚ ਲਵਾ ਦਿੱਤਾ ਗਿਆ, ਚੈਕਿੰਗ ਹੋ ਗਈ, ਰਾਸ਼ਨ ਸਹੀ ਪਾਇਆ ਗਿਆ ਔਰ ਵਰਕਰਾਂ ਨੂੰ ਦੱਸਿਆ ਗਿਆ ਵੀ ਖਾਣਾ ਕਿਵੇਂ ਵੰਡਣਾ, ਠੀਕ ਤਰੀਕੇ ਨਾਲ ਵੰਡਿਆ ਜਾਵੇ। ਬਟ ਵੀਡੀਓਜ਼ ਜਿਹੜੀਆਂ ਨੇ ਉਹ ਤੁਹਾਡੇ ਸਾਹਮਣੇ ਆ। ਸੋ ਉਸ ਪਾਸੇ ਧਿਆਨ ਨਹੀਂ ਦਿੱਤਾ ਜਾ ਰਿਹਾ ਇੰਪਰੂਵਮੈਂਟ, ਉਹ ਸਿਰਫ ਫਾਲਸ ਰਿਪੋਰਟਿੰਗ ਹੈ। ਜੈਨੂਇਨ ਰਿਪੋਰਟਿੰਗ, ਮੈਂ ਤਾਂ ਸਰਸਰੀ ਆਪਣੀ ਰਿਪੋਰਟਿੰਗ ਕਰਕੇ ਭੇਜੀ ਹੈ। ਮੈਨੂੰ ਤਾਂ ਫਰਮ ਤੋਂ ਵੀ ਸਿੱਧਾ ਕਾਲ ਆ ਗਿਆ ਸੀ, ਹਾਲਾਂਕਿ ਫਰਮ ਦੀ ਕੀ ਹੈਸੀਅਤ ਆ ਕਿ ਉਹ ਮੈਨੂੰ ਫੋਨ ਕਰੇ ਸਿੱਧਾ? ਮੈਂ ਆਪਣੇ ਡਿਪਾਰਟਮੈਂਟ ਨੂੰ ਇਨਫੋਰਮ ਕਰ ਰਿਹਾ, ਆਪਣੀ ਹਾਇਰ ਅਥਾਰਟੀ ਨੂੰ ਇਨਫੋਰਮ ਕਰ ਰਿਹਾ।
ਅੱਛਾ ਜੀ। ਹੂੰ
ਫਰਮ ਦੀ ਹੈਸੀਅਤ ਕੀ ਆ ਕਿ ਮੈਨੂੰ ਇਨਫੋਰਮ ਕਰੇ, ਮੈਨੂੰ ਫੋਨ ਕਰਕੇ ਕਵੇ ਕਿ ਤੁਸੀਂ ਸਾਡੀ ਕੰਪਲੇਂਟ ਕਰਦੇ ਹੋ?
ਹੂੰ ਉਹਨਾਂ ਦੇ ਵੱਲੋਂ ਤੁਹਾਨੂੰ ਨਾਰਮਲ ਨਾਰਮਲ ਕਾਲ ਸੀ ਜਾਂ ਫਿਰ ਤੁਹਾਨੂੰ ਥ੍ਰੈਟ ਦੇ ਵਿੱਚ ਉਹਨਾਂ ਨੇ, ਜਾਂ ਤੁਹਾਨੂੰ ਸਵਾਲ ਕਰ
ਇਹ ਵੀ ਚੀਜ਼ ਹੈ ਨਾ। ਮੈਂ ਨਹੀਂ, ਮਤਲਬ ਨੈਚੁਰਲ ਜਿਹੀ ਗੱਲ ਆ ਵੀ ਕੋਈ ਫੋਨ ਤੇ ਥ੍ਰੈਟ ਤਾਂ ਕਿਉਂ ਦਊਗਾ?
ਹੂੰ ਤੁਹਾਨੂੰ ਕੀ ਸਵਾਲ ਕਰ ਰਹੇ ਸੀ?
ਫੋਨ ਤੇ ਥ੍ਰੈਟ ਕੋਈ, ਮੈਂ ਇਦਾਂ ਨਹੀਂ ਕਹੂੰਗਾ ਕਿ ਉਹਨੇ, ਬਟ ਉਹ ਕਹਿ ਰਹੇ ਸੀਗੇ ਕਿ ਤੁਸੀਂ ਸਰ ਸਾਡੀ ਕੰਪਲੇਂਟ ਕਰਤੀ ਆ, ਤੁਸੀਂ ਸਾਡੀ ਕੰਪਲੇਂਟ ਕਿਉਂ ਕੀਤੀ ਆ, ਸਾਨੂੰ ਸਿੱਧਾ ਦੱਸ ਦੇ।
ਹੂੰ
ਮੈਂ ਕਿਹਾ ਤੁਹਾਨੂੰ ਪਤਾ ਕਿਵੇਂ ਲੱਗਾ ਐਗਜ਼ੈਕਟਲੀ?
ਹੂੰ ਹੂੰ
ਤੁਹਾਨੂੰ ਤਾਂ ਇਹ ਚਿੱਠੀ ਨਹੀਂ ਗਈ ਨਾ ਮੇਰੀ, ਤੁਹਾਨੂੰ ਕਿੱਦਾਂ ਪਤਾ ਲੱਗ ਗਿਆ? ਇਹਦਾ ਮਤਲਬ ਇਨਫੋਰਮੇਸ਼ਨ ਮਹਿਕਮੇ ਚੋਂ ਗਈ, ਫਰਮ ਦੇ ਕੋਲ ਕੋਈ ਮੈਜਿਕ ਵਾਂਡ ਆ ਕੋਈ?
ਹੂੰ ਹੂੰ
ਤਾਂ ਇਹਨਾਂ ਦੇ ਸੋਰਸਿਸ ਨੇ ਨਾ ਡਿਪਾਰਟਮੈਂਟ ਦੇ ਵਿੱਚ।
ਹੂੰ
ਸੋ ਲਿੰਕੇਜ ਤੁਹਾਡੇ ਸਾਹਮਣੇ ਹੀ ਆ ਫਰਮ ਦੀ ਅਫਸਰਾਂ ਦੇ ਨਾਲ।
ਹੂੰ
ਅਦਰਵਾਈਜ਼ ਫਰਮ ਨੂੰ ਕਿਵੇਂ ਪਤਾ ਹੈ ਕੰਪਲੇਂਟ ਗਈ ਹੈ?
ਹੂੰ
ਇਨਫੋਰਮੇਸ਼ਨ ਚੰਡੀਗੜ੍ਹ ਗਈ, ਚੰਡੀਗੜ੍ਹੋਂ ਫਰਮ ਤੱਕ ਪਹੁੰਚ ਗਈ ਹੈ, ਕਨੈਕਸ਼ਨਸ ਨੇ।
ਹੂੰ ਤਾਂ ਹੁਣ ਅੱਗੇ ਤੁਹਾਡੇ ਵੱਲੋਂ ਤੁਹਾਨੂੰ ਤੁਹਾਡੀ ਸਸਪੈਂਸ਼ਨ ਜਿਹੜੀ ਹੈ, ਤੁ- ਤੁਹਾਡੇ ਵੱਲੋਂ ਕੋਈ ਪ੍ਰਤੀਕਿਰਿਆ ਰਹੇਗੀ ਹੁਣ ਵਿਭਾਗ ਨੂੰ ਲੈ ਕੇ?
ਆਪਣੇ ਵਿਭਾਗ ਨੂੰ ਲੈ ਕੇ ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਮੈਂ ਕਿਸੇ ਵੀ ਤਰ੍ਹਾਂ ਦਾ ਆਪਣੇ ਹਾਇਰ ਅਥਾਰਟੀ ਦੇ ਕੋਲ ਬੈਠਣ ਹੀ ਨਹੀਂ ਵਾਲਾ ਕਿ ਮੇਰੀ ਸਸਪੈਂਸ਼ਨ ਹੱਲ ਕਰੋ।
ਹੂੰ
ਮੈਂ ਅੱਜ ਸਸਪੈਂਡ ਆ, ਮੈਂ ਛੇ ਮਹੀਨੇ ਵੀ ਸਸਪੈਂਡ ਰਵਾਂ, ਮੈਂ ਬਿਲਕੁਲ ਵੀ ਇਹਨਾਂ ਨੂੰ ਨਹੀਂ ਕਹਿਣ ਵਾਲਾ ਕਿ ਸਸਪੈਂਸ਼ਨ ਰੱਦ ਕਰੋ। ਰਾਦਰ ਮੈਂ ਤਾਂ ਇਹ ਕਹੂੰਗਾ ਕਿ ਤੁਸੀਂ ਹੁਣ ਸਟੈਂਡ ਲਓ, ਇੱਥੇ ਇੱਥੇ ਹੀ ਖੜੇ ਰਹੋ।
ਹੂੰ
ਜਿਹੜੇ ਕੁਝ ਦਲਾਲ ਉੱਥੇ ਬੈਠੇ ਨੇ ਹੈੱਡ ਆਫਿਸ 'ਚ, ਹੁਣ ਵਾਰੀ ਆਏਗੀ ਇਹਨਾਂ ਦੀ।
ਹੂੰ
ਪਤਾ ਸਾਨੂੰ ਹੈਗਾ ਆ ਕੌਣ ਦਲਾਲ ਨੇ, ਕਿਹੜੇ ਕਿਹੜੇ ਕੇਸਿਸ ਉਹਨਾਂ ਦੇ ਖਿਲਾਫ ਨੇ, ਵਿਜੀਲੈਂਸ ਦੇ ਕੇਸਿਸ ਪੈਂਡਿੰਗ ਪਏ ਨੇ, ਕਿਉਂ ਨਹੀਂ ਨਿਪਟਾਏ ਜਾਂਦੇ?
ਹੂੰ
ਉੱਨੀ ਜ਼ਿਲ੍ਹਿਆਂ ਦੇ ਵਿੱਚ ਨਟਵਰ ਲਾਲਾ ਨੂੰ ਚਾਰਜ ਦਿੱਤੇ ਗਏ ਨੇ। ਜਿਹੜੇ ਬੰਦੇ ਦੋ ਹਜ਼ਾਰ ਅਠਾਰਾਂ 'ਚ ਸੀਡੀਪੀਓ ਰਿਕਰੂਟ ਹੋਏ ਨੇ, ਹਲੇ ਉਹਨਾਂ ਨੇ ਸੀਡੀਪੀਓ ਦੀ ਪੋਸਟ ਦਾ ਪਰਖ ਕਾਲ ਪੂਰਾ ਨਹੀਂ ਕੀਤਾ।
ਹੂੰ ਹੂੰ
ਮਤਲਬ ਸਿਰਫ ਐਗਜ਼ਾਮ ਕਲੀਅਰ ਕਰਨਾ ਤੁਹਾਨੂੰ ਨਹੀਂ ਸਮਝਿਆ ਜਾਂਦਾ ਕਿ ਤੁਸੀਂ ਜੌਬ ਲਈ ਸੂਟੇਬਲ ਹੋ। ਤੁਹਾਨੂੰ ਇੱਕ ਪਰਖ ਕਾਲ ਦਾ ਸਮਾਂ ਦਿੱਤਾ ਜਾਂਦਾ, ਕਿਉਂਕਿ ਟੈਸਟ ਲਿਖਣਾ ਵੱਖਰੀ ਚੀਜ਼ ਹੈ, ਜੌਬ ਦੇ ਵਿੱਚ ਬੈਠ ਕੇ ਆਫਿਸ 'ਚ ਕੰਮ ਕਰਨਾ ਇੱਕ ਅਲੱਗ ਚੀਜ਼ ਆ।
ਹੂੰ
ਸੋ ਪਰਖ ਕਾਲ ਦਾ ਸਮਾਂ ਜਿਨ੍ਹਾਂ ਨੇ ਸੀਡੀਪੀਓ ਦੀ ਅਸਾਮੀ ਦਾ ਪੂਰਾ ਨਹੀਂ ਕੀਤਾ, ਉਹਨਾਂ ਨੂੰ ਜ਼ਿਲ੍ਹੇ ਪੱਧਰ ਦੀ ਅਸਾਮੀ ਦਾ ਚਾਰਜ ਦੇ ਦਿੱਤਾ ਗਿਆ। ਮਤਲਬ ਜਿਨ੍ਹਾਂ ਨੂੰ ਬਲਾਕ ਹੈਂਡਲ ਕਰਨਾ ਹਲੇ ਨਹੀਂ ਸਿੱਖਿਆ ਜਿਨ੍ਹਾਂ ਨੇ, ਉਹਨਾਂ ਨੂੰ ਤੁਸੀਂ ਜ਼ਿਲ੍ਹਾ ਹੈਂਡਲ ਕਰਨ ਲਈ ਦੇ ਦਿੱਤਾ।
ਹੂੰ
ਔਰ ਇੱਕ ਦੋ ਕੇਸਿਸ ਵਿੱਚ ਤਾਂ ਤਿੰਨ ਤਿੰਨ ਚਾਰ ਚਾਰ ਜ਼ਿਲ੍ਹੇ ਉਹਨਾਂ ਬੰਦਿਆਂ ਨੂੰ ਦਿੱਤੇ ਗਏ ਔਰ ਉਹਨਾਂ ਨੂੰ ਅਸੀਂ ਨਾਮ ਹੀ ਦਿੱਤਾ ਹੈ ਕਿ ਨਟਵਰ ਲਾਲ।
ਹੂੰ ਹੂੰ
ਖੈਰ, ਮੈਂ ਚੈਲੰਜ ਕਰੂੰਗਾ ਕਿ ਤੁਸੀਂ ਡਿਫੇਮੇਸ਼ਨ ਫਾਈਲ ਕਰੋ, ਕਿਉਂਕਿ ਪਬਲਿਕ ਇੰਟਰਸਟ ਦੇ ਵਿੱਚ ਮੈਂ ਇਹ ਚੀਜ਼ ਬੋਲ ਰਿਹਾ।
ਹੂੰ
ਜਦੋਂ ਪਬਲਿਕ ਇੰਟਰਸਟ 'ਚ ਆਪਾਂ ਗੱਲ ਕਰਦੇ ਹਾਂ, ਕਦੇ ਵੀ ਡਿਫੇਮੇਸ਼ਨ ਦਾ ਕੇਸ ਨਹੀਂ ਬਣ ਸਕਦਾ।
ਹੂੰ
ਤੁਸੀਂ ਇੱਕ ਆਰਗੇਨਾਈਜੇਸ਼ਨ 'ਚ ਪ੍ਰੋਮੋਸ਼ਨਸ ਹੋਣੇ ਬਹੁਤ ਜ਼ਰੂਰੀ ਆ।
ਹੂੰ
ਜੇ ਤੁਹਾਨੂੰ ਲੱਗੂਗਾ ਕਿ ਤੁਸੀਂ ਫਸ ਚੁੱਕੇ ਹੋ ਇੱਕ ਜਗ੍ਹਾ, ਤੁਸੀਂ ਕਿਉਂ ਕੰਮ ਕਰੋਗੇ? ਅੱਜ ਸੀਡੀਪੀਓ 'ਚ ਮੋਟੀਵੇਸ਼ਨ ਹੀ ਨਹੀਂ ਹੈ ਕੰਮ ਕਰਨ ਦੀ।
ਹੂੰ
ਜੇ ਸੈਂਟਰਾਂ 'ਚ ਖਰਾਬ ਰਾਸ਼ਨ ਜਾ ਰਿਹਾ, ਸੀਡੀਪੀਓ 'ਚ ਮੋਟੀਵੇਸ਼ਨ ਹੀ ਨਹੀਂ ਹੈ ਕਿ ਅਸੀਂ ਇੰਪਰੂਵ ਕਰੀਏ।
ਤੁਸੀਂ ਤੁਸੀਂ ਇੱਕ ਸਵਾਲ ਚੱਕਿਆ, ਤੁਹਾਨੂੰ ਸਸਪੈਂਡ ਕਰਤਾ।
ਹਾਂ ਬਿਲਕੁਲ, ਇਹ ਮੈਸੇਜ ਹੈ ਸਾਰੇ ਸੀਡੀਪੀਓਸ ਨੂੰ। ਮੈਂ ਤਾਂ ਰਿਕੁਐਸਟ ਵੀ ਕਰੂੰਗਾ ਆਪਣੇ ਕੋਲੀਗਸ ਨੂੰ ਕਿ ਇਹਨਾਂ ਦੀ ਗੱਲਾਂ 'ਚ ਜਾਂ ਪ੍ਰੋਪੇਗੈਂਡਾ 'ਚ ਨਾ ਆਇਓ।
ਹੂੰ ਹੂੰ
ਕੋਈ ਮਿਸਟੇਕ ਮੈਂ ਨਹੀਂ ਕੀਤੀ ਹੈਗੀ। ਜੇ ਮੈਂ ਮਿਸਟੇਕ ਕੀਤੀ ਹੁੰਦੀ, ਮੈਂ ਇਦਾਂ ਖੜਾ ਹੋ ਕੇ ਬੋਲਦਾ? ਤੁਸੀਂ ਕਿੰਨੇ ਕੁ ਸਸਪੈਂਡਡ ਅਫਸਰਾਂ ਨੂੰ ਦੇਖਦੇ ਹੋ ਕਿ ਇੱਕ ਤੋਂ ਇੱਕ ਮੀਡੀਆ ਚੈਨਲਸ ਨੂੰ ਇੰਟਰਵਿਊਜ਼ ਦੇਣ?
ਹੂੰ ਹੂੰ
ਮੈਂ ਤਾਂ I am in contact with Kisan unions also, I am in contact with opposition parties also, ਔਰ ਮੈਂ ਬਿਲਕੁਲ ਇਸ ਮੈਟਰ ਨੂੰ ਰੇਜ਼ ਕਰੂੰਗਾ।
ਹੂੰ
ਬਲਜੀਤ ਮੈਮ ਨੇ ਆਪਣੇ ਅਫਸਰਾਂ ਦੀ ਤਾਂ ਕੀ ਸੁਣਨੀ, ਉਹ ਸਾਡੇ ਦੁਆਲੇ ਹੋਏ ਨੇ। ਕੱਲ ਉਹਨਾਂ ਨੇ ਇੱਕ ਮੀਡੀਆ ਇੰਟਰੈਕਸ਼ਨ ਕੀਤੀ ਸੀਗੀ, YouTube ਉੱਪਰ ਮੈਂ ਵੀਡੀਓ ਦੇਖੀ।
ਹੂੰ
ਜਦ ਮੇਰੇ ਕੇਸ ਬਾਰੇ ਪੁੱਛਿਆ ਗਿਆ, ਕਹਿੰਦਾ ਤੁਸੀਂ, ਉਹ ਅੱਗੋਂ ਕਹਿੰਦੇ ਨੇ ਕਿ ਤੁਸੀਂ ਐਕਸਪਾਇਰਡ ਰਾਸ਼ਨ ਰੱਖੋਗੇ ਤਾਂ ਕਾਰਵਾਈ ਹੋਏਗੀ। ਬੇਸਿਕਲੀ ਉਹਨਾਂ ਨੇ ਗੋਲਮੋਲ ਕਰਕੇ ਇਹ ਕਹਿਣ ਦੀ ਕੋਸ਼ਿਸ਼ ਕੀਤੀ ਕਿ ਬਿਕਰਮਜੀਤ ਕੋਲ ਐਕਸਪਾਇਰਡ ਰਾਸ਼ਨ ਸੀ ਤਾਂ ਉਹਨੂੰ ਉੱਲੀ ਲੱਗੀ, ਪਰ ਉਹਨਾਂ ਨੂੰ ਪਤਾ ਨਹੀਂ ਹੈ ਕਿ ਜਿਹੜੀ ਫਰਮ ਰਾਸ਼ਨ ਸਪਲਾਈ ਕਰ ਰਹੀ ਹੈ, ਉਹ ਪੈਕੇਟ ਨਵੇਂ ਦੇ ਰਹੀ ਹੈ, ਵਿੱਚ ਉੱਲੀ ਲੱਗਾ ਰਾਸ਼ਨ ਪਾ ਰਹੀ ਹੈ।
ਹੂੰ ਹੂੰ
ਮੇਰੇ ਇੱਕ ਬਲਾਕ ਦਾ ਤਾਂ ਕੇਸ ਨਹੀਂ ਆ, ਪੰਜਾਬ 'ਚ ਕਿੰਨੇ ਕੇਸਿਸ ਆ ਗਏ।
ਹੂੰ
ਔਰ ਬਹੁਤ ਸਾਰੇ ਲੋਕ ਇਹ ਸੋਚਦੇ ਨੇ ਕਿ ਠੀਕ ਹੈ, ਇੱਕ ਅੱਧਾ ਨਿਕਲ ਵੀ ਆਇਆ ਤਾਂ ਕੀ ਗੱਲ ਆ, ਖਾਣ ਵਾਲੀ ਚੀਜ਼ ਖਰਾਬ ਕਿਵੇਂ ਨਿਕਲ ਸਕਦੀ?
ਹੂੰ
ਇਹ ਕੋਈ ਰੇਹੜੀ ਤੇ ਲੱਗਾ ਸਮਾਨ ਤਾਂ ਨਹੀਂ ਵੀ।
ਬਟ ਹੁਣ ਤਾਂ ਬਹੁਤ ਸਾਰੀਆਂ ਜਿਹੜੀ ਵੀਡੀਓਜ਼ ਵੱਖ-ਵੱਖ ਥਾਵਾਂ ਤੋਂ ਆਈਆਂ।
ਹਾਂ, ਬਹੁਤ ਸਾਰੀਆਂ ਆ ਗਈਆਂ ਨੇ, ਔਰ ਇਹ ਕੋਈ ਰੇਹੜੀ ਤੇ ਪਿਆ ਸਮਾਨ ਤਾਂ ਨਹੀਂ ਆ ਕਿ ਚਲੋ ਇੱਕ ਰੇਹੜੀ ਤੇ ਕੇਲੇ ਖਰਾਬ ਨੇ, ਦੂਜੀ ਤੇ ਚੰਗੇ ਨੇ।
ਹੂੰ
ਇਹ ਸੀਲਡ ਪੈਕੇਟ ਆ।
ਹੂੰ
ਜਦੋਂ ਸੀਲਡ ਆ, ਅੰਦਰ ਜਿਹੜਾ ਐਟਮੋਸਫੀਅਰ ਹੈਗਾ, ਐਨਵਾਇਰਮੈਂਟ ਆ, ਬਾਹਰ ਦੇ ਵਾਤਾਵਰਨ ਨਾਲੋਂ ਵੱਖਰਾ ਹੈ ਪੈਕੇਟ ਦੇ ਵਿੱਚ। ਸੀਲਡ ਪੈਕੇਟ ਗਲਤ ਕਿਵੇਂ ਨਿਕਲ ਸਕਦਾ? ਮੈਂ ਪਹਿਲਾਂ ਵੀ ਕਿਹਾ, ਚਿਪਸ ਕੁਰਕੁਰੇ ਦੀ ਜਿਹੜੀ ਕੁਆਲਿਟੀ ਆ, ਉਹ ਕਦੇ ਵੀ ਵੇਰੀ ਨਹੀਂ ਕਰਦੀ। ਤੁਸੀਂ ਕਦੀ ਕਹਿੰਦੇ ਹੋ ਕਿ ਪੰਜਾਬ 'ਚ ਕੁਰਕੁਰੇ ਮਾੜੇ ਮਿਲਦੇ ਨੇ ਔਰ ਹਿਮਾਚਲ 'ਚ ਚੰਗੇ ਮਿਲਦੇ?
ਹੂੰ
because ਉਹ ਸੀਲਡ ਪੈਕੇਟ ਆ, you can take it anywhere you want.
ਹੂੰ
ਕਿਸੇ ਵੀ ਜਗ੍ਹਾ ਤੇ ਜਾਓਗੇ, ਖੋਲੋਗੇ, ਸੇਮ ਚੀਜ਼ ਮਿਲੂਗੀ।
ਹੂੰ
ਕਿ ਖਾਣ ਵਾਲੀ ਚੀਜ਼ ਸੀਲਡ ਪੈਕੇਟ ਆ, ਉਹਦੇ 'ਚ ਉੱਲੀ ਲੱਗ ਰਹੀ ਹੈ, ਘੁਟਾਲਾ ਨਹੀਂ ਆ ਤਾਂ ਕੀ ਹੈ ਫਿਰ?
ਹੂੰ ਤੁਹਾਡੇ ਕੋਲ ਤੁਸੀਂ ਜੋ ਕੰਪਲੇਂਟ ਕੀਤੀ, ਉਹਦੀ ਕੋਈ ਕਾਪੀ ਹੈ?
ਮੇਰੇ ਕੋਲ ਹਾਂ ਬਿਲਕੁਲ ਮੇਲ ਕੀਤੀਆਂ ਸੀਗੀਆਂ।
ਤੁ- ਤੁਸੀਂ ਦਿਖਾ ਸਕਦੇ ਹੋ ਤੁਸੀਂ ਕੋ ਕੀ?
ਮੇਰੇ ਕੋਲ ਇਸ ਟਾਈਮ ਤਾਂ ਉਹਦੀ ਕੰਪਲੇਂਟ ਦੀ ਕਾਪੀ ਖੈਰ ਨਹੀਂ ਹੈਗੀ, ਬਟ ਹਾਂ ਮੇਲ ਅਸੀਂ ਕੀਤੀ ਹੋਈ ਆ, ਕਿਉਂਕਿ ਆਫਿਸ ਰਿਕਾਰਡ ਦਾ ਹਿੱਸਾ ਹੋ ਜਾਂਦਾ।
ਹੂੰ ਠੀਕ ਹੈ।
ਹਾਂ, ਬਟ ਇਹ ਜ਼ਰੂਰ ਆ ਕਿ ਜਿਹੜਾ ਰਾਸ਼ਨ ਐਕਸਪਾਇਰਡ ਆ, ਉਹਦੇ ਪੈਕੇਟ ਮੈਂ ਆਪਣੀ ਕਸਟਡੀ ਦੇ ਵਿੱਚ ਹੀ ਰੱਖੇ ਆ, ਕਿਉਂਕਿ ਮੈਨੂੰ ਟਰਸਟ ਨਹੀਂ ਹੈਗਾ ਡਿਪਾਰਟਮੈਂਟ ਤੇ, ਇਹ ਉਹਨਾਂ ਨੂੰ ਜਿਹੜਾ ਆ ਡਿਸਪਲੇਸ ਕਰ ਸਕਦੇ ਨੇ ਇੱਧਰ ਉੱਧਰ, ਕਿਉਂਕਿ ਇਹ ਇੱਕ ਸਟ੍ਰੈਟਜੀ ਆ ਹਰ ਜਗ੍ਹਾ।
ਹੂੰ ਹੂੰ ਹੂੰ
ਅੱਜ ਅਸੀਂ ਖਰੜ ਦੇ ਬਲਾਕ ਦੇ ਵਿੱਚ ਵੀ ਦੇਖਿਆ ਆ ਕਿ ਉੱਥੇ ਮੀਡੀਆ ਪਰਸਨਸ ਮੌਕੇ ਤੇ ਪਹੁੰਚ ਕੇ ਔਰ ਉਹਨਾਂ ਨੇ ਦੇਖਿਆ ਕਿ ਮੁਲਾਜ਼ਮ ਉੱਥੋਂ ਭੱਜ ਕੇ ਚਲੇ ਗਏ।
ਹੂੰ
ਖੈਰ, ਮੁਲਾਜ਼ਮ ਦੀ ਕੋਈ ਉਹਦੇ 'ਚ ਗਲਤੀ ਨਹੀਂ, ਮੈਂ ਤਾਂ ਮੁਲਾਜ਼ਮ ਦੇ ਹੱਕ 'ਚ। ਉਹਨਾਂ ਨੇ ਕਿਹਾ ਸੁਪਰਵਾਈਜ਼ਰ ਦੌੜ ਗਏ ਨੇ ਇੱਥੋਂ।
ਹੂੰ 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 ਹੂੰ
ਸੁਪਰਵਾਈਜ਼ਰ ਦਾ ਕਸੂਰ ਕੋਈ ਨਹੀਂ ਹੈ, ਸੁਪਰਵਾਈਜ਼ਰ ਤਾਂ ਇੱਕ EMPLOYEE ਨੇ। ਥੱਲੇ ਵਾਲੇ EMPLOYEES ਤਾਂ ਚਾਹੁੰਦੇ ਨੇ ਸੁਧਾਰ ਹੋਵੇ, ਬਟ ਉੱਪਰ ਵਾਲੇ ਨਹੀਂ ਚਾਹੁੰਦੇ। ਉੱਪਰ ਵਾਲੇ ਸਿਰਫ ਇੰਪ੍ਰੈਸ਼ਨ ਚਾਹੁੰਦੇ ਨੇ, ਅੱਛੀਆਂ ਰਿਪੋਰਟਾਂ ਚਾਹੁੰਦੇ ਨੇ।
ਹੂੰ
ਫਾਲਸ ਰਿਪੋਰਟਿੰਗ, ਚੀਜ਼ਾਂ ਨੂੰ ਵਧੀਆ ਫੈਕਟਸ ਨੂੰ ਓਵਰ ਰਿਪੋਰਟ ਕਰਨਾ, ਮਾੜੇ ਫੈਕਟਸ ਨੂੰ ਅੰਡਰ ਰਿਪੋਰਟ ਕਰਨਾ ਔਰ ਕੁਝ ਨੂੰ ਲੁਕੋ ਕੇ ਰੱਖਣਾ।
ਹੂੰ ਪਰ ਹਾਲਾਂਕਿ ਜੇ ਦੇਖਿਆ ਜਾਵੇ, ਲੋਕਾਂ ਦਾ ਵਿਸ਼ਵਾਸ ਹੁੰਦਾ ਹੈ ਕਿ ਸਰਕਾਰ ਨੇ ਜਿਹੜੇ ਅਧਿਕਾਰੀ ਜਾਂ ਮੁਲਾਜ਼ਮ ਤੈਨਾਤ ਕੀਤੇ ਨੇ, ਉਹ ਵਿਸ਼ਵਾਸ ਕਰਨ ਦੇ ਲਾਇਕ ਨੇ ਔਰ ਉਹ ਲੋਕਾਂ ਦੇ ਇੰਟਰਸਟ ਦੀ ਗੱਲ ਕਰਨਗੇ, ਲੋਕਾਂ ਨੂੰ ਮਹਿਫੂਜ਼ ਰੱਖਣਗੇ।
ਦੇਖੋ, ਬੇਸਿਕਲੀ ਕੀ ਹੈ, ਸਾਡੇ ਨਿ- ਸੰਵਿਧਾਨ ਦੇ ਨਿਰ- ਨਿਰਮਾਤਾਵਾਂ ਨੇ ਇਹ ਸੋਚਿਆ ਸੀਗਾ ਕਿ ਪੋਲੀਟਿਕਸ ਮਾੜੀ ਚੀਜ਼ ਆ, ਵੋਟ ਦਾ ਚੱਕਰ ਬਹੁਤ ਮਾੜਾ ਆ, ਨੇਤਾ ਨੇ ਤਾਂ ਪੰਜ ਸਾਲ ਦਾ ਵੇਖਣਾ ਆ, ਪੰਜ ਸਾਲ ਵੀ ਨਹੀਂ ਵਹਿੰਦੇ, ਹੁਣ ਤਾਂ ਹਰ ਸਾਲ ਵੋਟਾਂ ਨੇ, ਕਦੇ ਕਿਤੇ ਆ ਗਈਆਂ, ਕਦੇ ਕਿਤੇ ਆ ਗਈਆਂ।
ਹੂੰ
ਪੰਜਾਬ 'ਚ ਇਲੈਕਸ਼ਨਸ ਖਤਮ ਹੋਈਆਂ, ਹਿਮਾਚਲ 'ਚ ਆ ਗਈਆਂ ਸੀਗੀਆਂ, ਰਾਈਟ? ਪਰ ਜਿਹੜਾ ਅਫਸਰ ਹੁੰਦਾ ਆ ਜਾਂ ਫਿਰ ਜਿਹੜਾ ਮੁਲਾਜ਼ਮ ਹੁੰਦਾ ਆ, ਉਹਨੂੰ ਕਦੇ ਵੀ ਵੋਟਾਂ ਦੀ ਟੈਨਸ਼ਨ ਨਹੀਂ ਹੁੰਦੀ।
ਹੂੰ
ਉਹ ਉਹ ਤੁਹਾਨੂੰ ਤਾਂ ਅਪਾਇੰਟਮੈਂਟ ਮਿਲ ਗਈ, ਉਹ ਤੀਹ ਬੱਤੀ ਸਾਲ ਲਈ ਅਫਸਰ ਆ। ਇਸੇ ਕਰਕੇ ਹੀ ਉਹਨੂੰ ਸਿਕਿਉਰਿਟੀ ਆਫ ਟੈਨਿਓਰ ਦਿੱਤਾ ਜਾਂਦਾ ਕਿ ਉਹ ਇੰਡੀਪੈਂਡੈਂਟਲੀ ਕੰਮ ਕਰ ਸਕੇ। ਤੇ ਜੇ ਅਸੀਂ ਵੀ ਐਵੇਂ ਪਪੂਲਿਜ਼ਮ ਦੇ ਵਾਲੇ ਪਾਸੇ ਪੈਣਾ ਹੈ ਕਿ ਮਾੜਾ ਹੈ ਤਾਂ ਇੱਧਰ ਕਹੀ ਨਾਲ ਥਾਂ ਪੁੱਟ ਕੇ ਦਫਨਾ ਦਿਓ, ਕੀ ਲੋੜ ਬਾਹਰ ਦੱਸਣ ਦੀ, ਤੇ ਫਿਰ ਸਾਡੇ 'ਚ ਤੇ ਪੋਲੀਟੀਸ਼ੀਅਨਸ 'ਚ ਫਰਕ ਕੀ ਆ? ਮੈਮ ਦੀ ਪ੍ਰੋਬਲਮ ਤਾਂ ਮੈਂ ਸਮਝ ਗਿਆ ਕਿ she has been a politician longer than she has been a minister. Politician ਬਣੇ ਨੂੰ ਜ਼ਿਆਦਾ ਟਾਈਮ ਹੈ, ਮਿਨਿਸਟਰ ਬਣੇ ਨੂੰ ਥੋੜਾ। ਸ਼ਾਇਦ ਉਹ ਪੋਲੀਟੀਸ਼ੀਅਨ ਤਰ੍ਹਾਂ ਸੋਚ ਰਹੇ, ਮਿਨਿਸਟਰ ਦੀ ਤਰ੍ਹਾਂ ਨਹੀਂ ਸੋਚ ਰਹੇ।
ਹਾਲਾਂਕਿ ਪੇਸ਼ੇ ਪੇਸ਼ੇ ਵਜੋਂ ਡਾਕਟਰ ਵੀ ਨੇ ਔਰ ਉਹਨਾਂ ਦਾ ਵਿਭਾਗ ਮਤਲਬ ਉਸ
ਇਹੀ ਰੀਜ਼ਨ ਹੈ ਕਿ ਡਾਟਾ ਬਲੈਕ ਆ, ਬਟ ਪੋਲੀਟੀਸ਼ੀਅਨ ਵੀ ਨੇ ਨਾ। That's the unfortunate reality. Politician ਵੀ ਨੇ। ਪੋਲੀਟੀਸ਼ੀਅਨ ਨੂੰ ਅੰਦਰੋਂ ਖਤਮ ਕਰ ਦੇਣ ਔਰ ਇੱਕ ਡਾਕਟਰ ਦੀ ਤਰ੍ਹਾਂ ਸੋਚਣ, ਉਹਨਾਂ ਨੂੰ ਸਮਝ ਆ ਜਾਏਗਾ ਕਿ ਸੀਲਡ ਪੈਕੇਟ ਦੇ ਵਿੱਚ ਵੇਰੀਏਸ਼ਨ ਆ ਕਿਵੇਂ ਸਕਦੀ ਹੈ। ਰੇੜੀਆਂ ਤੇ ਤਾਂ ਸਮਾਨ ਨਹੀਂ ਆ ਰਿਹਾ ਸਾਨੂੰ, ਸੇਮ ਫਰਮ ਸਪਲਾਈ ਕਰ ਰਹੀ ਹੈ। ਫਰਮ ਦੇ ਖਿਲਾਫ ਅੱਜ ਤੱਕ ਐਫ ਆਈ ਆਰ ਕਿਉਂ ਨਹੀਂ ਹੈ, ਮੈਨੂੰ ਦੱਸੋ? ਪਤਾ ਤਾਂ ਹੈ ਡਿਪਾਰਟਮੈਂਟ ਨੂੰ ਕਿ ਕਿਹੜੀ ਫਰਮ ਹੈ। ਜੇ ਫਰਮ ਮਾੜਾ ਰਾਸ਼ਨ, ਕੱਲ ਮਿਨਿਸਟਰ ਨੇ ਆਪਣੀ ਸਟੇਟਮੈਂਟ 'ਚ ਬੋਲਿਆ ਮੀਡੀਆ ਨੂੰ ਕਿ ਅਸੀਂ ਮਾਰਕਫੈਡ ਦੀ ਜ਼ਿੰਮੇਵਾਰੀ ਫਿਕਸ ਕਰ ਦਾਂਗੇ। ਪਹਿਲਾਂ ਤੁਸੀਂ ਸੀਡੀਪੀਓਜ਼ ਨੂੰ ਟੰਗਦੇ ਹੋ, ਫਿਰ ਤੁਸੀਂ ਮਾਰਕਫੈਡ ਦੀ ਗੱਲ, ਕਿਉਂਕਿ ਮਾਰਕਫੈਡ ਵੀ ਸਰਕਾਰੀ ਸਰਕਾਰ ਤੋਂ ਬੈਕਡ ਇੱਕ ਕੋਆਪਰੇਟਿਵ ਆ। ਉਹਦੇ ਜਿਹੜੇ ਅਧਿਕਾਰੀ ਹੁੰਦੇ ਨੇ, ਡੀਐਮ ਵਗੈਰਾ, ਉਹ ਸਾਰੇ ਇੱਕ ਤਰ੍ਹਾਂ ਨਾਲ ਸਰਕਾਰੀ ਨੇ। ਕੀ ਸਰਕਾਰੀ ਬੰਦਾ ਮੰਤਰੀ ਦੇ ਉਲਟ ਜਵਾਬ ਦੇਗਾ ਕਿ ਨਹੀਂ ਜੀ, ਤੁਸੀਂ ਗਲਤ ਬੋਲ ਰਹੇ ਹੋ? ਇਹੀ ਰੀਜ਼ਨ ਹੈ ਕਿ ਮੰਤਰੀ ਨੇ ਕੱਲ ਆਪਣੀ ਇੰਟਰਵਿਊ ਦੇ ਵਿੱਚ ਫਰਮ ਨੂੰ ਟਾਰਗੇਟ ਹੀ ਨਹੀਂ ਕੀਤਾ। ਇੱਕ ਸਟੇਟਮੈਂਟ ਕੱਢ ਕੇ ਦਿਖਾ ਦਿਓ। ਕੱਲ ਦੀ ਇੰਟਰਵਿਊ 'ਚ ਸੁਖਵਿੰਦਰ ਸਿੰਘ ਨਾਮ ਦੇ ਇੱਕ ਜਰਨਲਿਸਟ ਨੇ ਸਰ, ਉਹਨਾਂ ਨੇ ਇੰਟਰਵਿਊ ਕੀਤੀ ਸੀਗੀ, ਜਿਨ੍ਹਾਂ ਨੇ ਮੇਰੀ ਵੀ ਕੀਤੀ ਸੀ। ਤਾਂ ਮੈਮ ਨੇ ਇੱਕ ਵੀ ਜਗ੍ਹਾ ਤੇ ਫਰਮ ਨੂੰ ਟਾਰਗੇਟ ਨਹੀਂ ਕੀਤਾ, ਜਦ ਕਿ ਇੰਨੀ ਵੱਡੀ ਕੰਟਰੋਵਰਸੀ ਪੂਰੇ ਪੰਜਾਬ 'ਚ ਨਿਕਲ ਕੇ ਆ ਰਹੀ ਹੈ। ਔਰ ਜਦੋਂ ਮੇਰਾ ਕੁਐਸਚਨ ਪੁੱਛਿਆ ਗਿਆ, ਜਿਵੇਂ ਮੈਂ ਪਹਿਲਾਂ ਦੱਸ ਚੁੱਕਾ, ਗੱਲ ਪੂਰੀ ਗੋਲਮੋਲ ਸੀਗੀ। ਐਕਸਪਾਇਰੀ ਰਾਸ਼ਨ ਆ ਕਹਿੰਦੇ, ਜਦ ਕਿ ਜਿਹੜੇ ਪੈਕੇਟ ਮੇਰੇ ਉੱਲੀ ਵਾਲੇ ਨੇ, ਉਹ 'ਚ ਇੱਕ ਸਤੰਬਰ ਦੀ ਤਰੀਕ ਆ।
ਅੱਛਾ, ਇਹ ਰਿਪੋਰਟ ਉਹਨਾਂ ਨੂੰ ਕਿਹਨਾਂ ਨੇ ਦਿੱਤੀ ਹੋਊਗੀ ਕਿ ਜਿਹੜਾ ਸਮਾਨ ਜਾਂ ਰਾਸ਼ਨ ਤੁਸੀਂ ਐਕਸਪਾਇਰ ਰੱਖਿਆ ਹੋਇਆ ਹੈ?
ਹਾਂ, ਜਿਹੜਾ ਦੇਖੋ, ਜਿਹੜਾ ਜਿਹੜਾ ਤਾਂ ਐਕਸਪਾਇਰਡ ਰਾਸ਼ਨ, ਉਹਦੀ ਤਾਂ ਮੈਂ ਹੀ ਲੈਟਰ ਭੇਜੀ ਸੀਗੀ ਆਪਣੇ ਹਾਇਰ ਅਥਾਰਟੀਜ਼ ਨੂੰ, ਤਾਂ ਉਹ ਤਾਂ ਫਰਮ।
ਕੀ ਕੀ ਲੱਗਦਾ ਇਹ ਰਿਪੋਰਟ ਕਿਵੇਂ ਗਈ ਉਹਨਾਂ? ਨਹੀਂ, ਪਰ ਉਹ ਤਾਂ ਮੈਡਮ ਕਹਿ ਰਹੇ ਨੇ ਨਾ ਕਿ ਤੁਹਾਡੇ ਕੋਲ ਪਿਆ ਸੀ, ਤੁਸੀਂ ਰਿਸਪੌਂਸਿਬਲ ਹੋ।
ਹਾਂਜੀ ਹਾਂਜੀ
ਤੇ ਫਿਰ ਇਹ ਮਤਲਬ ਇਹ ਰਿਪੋਰਟ ਉਹਨਾਂ ਕੋਲ ਕਿਵੇਂ ਪਹੁੰਚੀ ਕਿ ਤੁਹਾਡੇ ਕੋਲ ਐਕਸਪਾਇਰਡ ਪਿਆ?
ਨਹੀਂ, ਇਹ ਮੈਂ ਐਕਚੁਅਲੀ ਰਿਟਨ ਦੇ ਵਿੱਚ ਦਿੱਤਾ ਸੀਗਾ ਆਪਣੇ ਡਿਪਾਰਟਮੈਂਟ ਨੂੰ ਕਿ ਐਕਸਪਾਇਰਡ ਪੈਕੇਟਸ ਨੇ। ਉਹਨਾਂ ਨੇ ਐਕਚੁਅਲੀ ਮਾਰਕਫੈਡ ਦੀ ਇੱਕ ਟੀਮ ਵੀ ਭੇਜੀ ਸੀਗੀ, ਪਰ ਉਸ ਟਾਈਮ ਤੇ ਕੱਲ ਅਸੀਂ ਸੰਬੰਧਿਤ ਆਪਣੇ ਜ਼ਿਲ੍ਹਿਆਂ ਦੇ ਡੀਸੀ ਸਾਹਿਬਾਨਾਂ ਦੇ ਕੋਲ ਮੰਗ ਪੱਤਰ ਦੇਣ ਗਏ ਸੀਗੇ ਚੀਫ ਮਿਨਿਸਟਰ ਜੀ ਦੇ ਨਾਂ ਤੇ, ਤਾਂ ਮੈਂ ਉੱਥੇ ਸੀਗਾ ਔਰ ਮੈਂ ਅੰਡਰ ਲੌਕ ਐਂਡ ਕੀ ਦਫ਼ਤਰ 'ਚ ਚਾਬੀ ਆਪਣੇ ਨਾਲ ਰੱਖ ਕੇ ਲੈ ਕੇ ਗਿਆ ਸੀਗਾ ਕਿ ਇਹ ਰਾਸ਼ਨ ਕਿਸੇ ਦੇ ਹੱਥ ਨਹੀਂ ਜਾਏਗਾ, ਮੇਰੇ ਕੋਲ ਜ਼ਰੂਰੀ ਹੈ। ਮੈਂ ਉਹਦੀ ਲੈਬ ਟੈਸਟਿੰਗ ਕਰਾਉਣੀ ਹੈ, ਮੈਂ ਹਰ ਸ਼ੱਕ ਤੋਂ ਪਰੇ ਸਾਬਿਤ ਕਰਨਾ ਹੈ ਔਰ ਅਸੀਂ ਫਰਮ ਦੇ ਖਿਲਾਫ ਕਾਰਵਾਈ ਕਰਾਉਣੀ ਹੈ। ਅਗਰ ਡਿਪਾਰਟਮੈਂਟ ਦਾ ਕੋਈ ਵੀ ਆਫੀਸਰ ਇਸ ਕਾਜ਼ ਦੇ ਵਿੱਚ ਮੇਰੀ 'ਚ ਅੜਚਨ ਬਣੇਗਾ, ਤਾਂ ਉਹ ਵੀ ਆਪਣੀ ਤਿਆਰੀ ਰੱਖੇ। ਜਿਹਨੇ ਮੇਰੇ ਔਰ ਪਬਲਿਕ ਇੰਟਰਸਟ ਦੇ ਵਿੱਚ ਆਉਣਾ ਹੈ, ਉਹ ਆਪਣੀ ਪ੍ਰੈਪਰੇਸ਼ਨ ਕਰੇ। ਮੈਂ ਨਾਮ ਨਹੀਂ ਕਿਸੇ ਦਾ ਲੈਂਦਾ, ਪਰ ਜਿਹਨੇ ਵਿੱਚ ਆਉਣਾ, ਆਪਣੀ ਪ੍ਰੈਪਰੇਸ਼ਨ ਕਰ ਲੇ। ਮੈਂ ਕਿਸਾਨ ਯੂਨੀਅਨਾਂ ਨੂੰ ਵੀ ਰੀਚ ਆਊਟ ਕਰੂੰਗਾ, ਮੈਂ ਟੀਚਰਸ ਐਸੋਸੀਏਸ਼ਨ ਨੂੰ ਵੀ ਰੀਚ ਆਊਟ ਕਰੂੰਗਾ, ਮੈਂ ਸਾਰੀਆਂ ਜਥੇਬੰਦੀਆਂ ਨੂੰ ਰੀਚ ਆਊਟ ਕਰੂੰਗਾ। ਮੈਂ ਆਪਣੀ ਨੌਕਰੀ ਖਤਰੇ 'ਚ ਪਾ ਸਕਦਾ ਹਾਂ, ਤਾਂ ਤੁਸੀਂ ਕਿਉਂ ਨਹੀਂ ਅੱਗੇ ਆ ਸਕਦੇ? ਇੱਥੇ ਕਿਹੜਾ ਰੋਬੋਟਾਂ ਨੂੰ ਥੋੜੀ ਖਾਣਾ ਜਾ ਰਿਹਾ। ਮਤਲਬ ਸਰਕਾਰ ਕੀ ਕਹਿੰਦੀ ਹੈ ਕਿ ਨੱਬੇ ਪਰਸੈਂਟ ਖਾਣਾ ਇਨਸਾਨਾਂ ਦਾ, ਦਸ ਪਰਸੈਂਟ ਡੰਗਰਾਂ ਦਾ ਆ। ਉਹ ਦਸ ਪਰਸੈਂਟ ਮਾੜਾ ਕਿਉਂ ਨਿਕਲ ਰਿਹਾ? ਅਗਰ ਸੌ ਕਰੋੜ ਦਾ ਟੈਂਡਰ ਆ ਔਰ ਹਰ ਬਲਾਕ ਦੇ ਵਿੱਚ ਇੱਕ ਇੱਕ ਪਰਸੈਂਟ ਰਾਸ਼ਨ ਮਾੜਾ ਆ ਗਿਆ, ਤੋ ਇੱਕ ਕਰੋੜ ਲਾਸ ਹੋ ਗਿਆ ਗਵਰਨਮੈਂਟ ਨੂੰ। ਕਿੰਨੀ ਵੱਡੀ ਰਕਮ ਹੈ ਇੱਕ ਕਰੋੜ! ਕਿੰਨੇ ਗਰੀਬਾਂ ਦੇ ਘਰ ਬਣ ਸਕਦੇ ਇੱਕ ਕਰੋੜ 'ਚ? ਔਰ ਇੱਕ ਪਰਸੈਂਟ ਰਾਸ਼ਨ ਨਹੀਂ ਖਰਾਬ ਆ ਰਿਹਾ, ਦਸ ਦਸ ਪਰਸੈਂਟ ਖਰਾਬ ਆ ਰਿਹਾ। ਹਰ ਸੌ ਕਰੋੜ ਪਿੱਛੇ ਤੁਸੀਂ ਦਸ ਕਰੋੜ ਦਾ ਘਾਟਾ ਪਚਾ ਰਹੇ ਆ। ਕੋਈ ਕਾਰਵਾਈ ਕੀਤੀ ਗਈ ਹੈ? ਇੱਕ ਇੰਟਰਸਟਿੰਗ
ਇਸ ਤੋਂ ਪਹਿਲਾਂ ਵੀ ਕਦੀ ਪ- ਤੁਹਾਡੇ ਤੁਹਾਡੇ ਸਾਹਮਣੇ ਇਹ ਚੀਜ਼ਾਂ ਆਈਆਂ? ਇਸ ਤੋਂ ਪਹਿਲਾਂ ਵੀ ਕਦੀ ਹੋਈ ਜਾਂ ਇਹ ਪਹਿਲੀ ਵਾਰ ਹੋਇਆ?
ਪਿਛਲੇ ਸਾਲ ਤੋਂ ਜਦੋਂ ਤੋਂ ਪ੍ਰਾਈਵੇਟ ਇਹ ਕੰਪਨੀ ਦੇ ਕੋਲ ਗਿਆ ਨਾ ਕੰਟਰੈਕਟ, ਉਦੋਂ ਤੋਂ ਤਾਂ ਕਾਫੀ ਜ਼ਿਆਦਾ ਪ੍ਰੋਬਲਮ ਪਹਿਲਾਂ ਸੀਗੀਆਂ, ਜਿਵੇਂ ਖੰਡ ਦੀ ਪ੍ਰੋਬਲਮ ਆਉਂਦੀ ਸੀਗੀ, ਅਨਾਜ ਦੀ ਵੀ ਪ੍ਰੋਬਲਮ ਆਉਂਦੀ ਸੀਗੀ, ਐਕਸਚੇਂਜ ਉਦੋਂ ਵੀ ਹੁੰਦਾ ਸੀਗਾ, ਹੁਣ ਵੀ ਹੁੰਦਾ ਹੈ, ਪਰ ਉਦੋਂ ਤਾਂ ਸਰਕਾਰੀ ਏਜੰਸੀਆਂ ਸੀ ਨਾ, ਹੁਣ ਤਾਂ ਪ੍ਰਾਈਵੇਟ ਨੇ। ਸਰਕਾਰੀ ਪਬਲਿਕ ਇੰਟਰਸਟ ਬਾਰੇ ਸੋਚੇਗਾ, ਪ੍ਰਾਈਵੇਟ ਥੋੜੀ ਪਬਲਿਕ ਇੰਟਰਸਟ ਬਾਰੇ ਸੋਚੇਗਾ। ਪ੍ਰਾਈਵੇਟ ਤਾਂ ਆਪਣਾ ਪਰਸਨਲ ਪ੍ਰੋਫਿਟ ਮੋਟਿਵ ਦੇਖੇਗਾ। ਔਰ ਜਦੋਂ ਇੱਕ ਸਾਲ ਤੋਂ ਤੁਹਾਡਾ ਐਕਸਪੀਰੀਅੰਸ ਮਾੜਾ ਹੈ, ਫਿਰ ਤੁਸੀਂ ਇਸ ਚੀਜ਼ ਨੂੰ ਚੈੱਕ ਕਿਉਂ ਨਹੀਂ ਕਰ ਰਹੇ? ਦਬਾਈ ਜਾ ਰਹੇ ਹੋ, ਦਬਾਈ ਜਾ ਰਹੇ ਹੋ।
ਪਰ ਇਹ 'ਚ ਸਵਾਲ ਇਹ ਵੀ ਬਣਦਾ ਕਿ ਸਰਕਾਰ ਜਾਂ ਮੰਤਰੀ ਦੀ ਵੀ ਗੱਲ ਕਰ ਲਈਏ, ਉਹਨਾਂ ਦਾ ਉਹਨਾਂ ਦੀ ਕੀ ਮਜਬੂਰੀ ਬਣ ਗਈ ਕਿ ਉਹਨਾਂ ਨੂੰ ਉਹ ਨਹੀਂ ਸਟੇਟਮੈਂਟ ਕਰ ਰਹੇ? ਲੱਗਦਾ ਕਿ ਵਿੱਚੋਂ ਜਿਹੜੇ ਵਿਭਾਗੀ ਕੁਝ ਖਾਮੀਆਂ ਨੇ ਇਹਦੇ ਵਿੱਚ?
ਹਾਂਜੀ, ਬਿਲਕੁਲ ਹੈਗੀਆਂ ਨੇ। ਡਿਪਾਰਟਮੈਂਟ ਦਾ ਸਟਰਕਚਰ ਠੀਕ ਨਹੀਂ ਹੈਗਾ। ਮੈਂ ਤੁਹਾਨੂੰ ਦੱਸਿਆ ਕਿ ਜਿਹੜਾ ਡਿਪਾਰਟਮੈਂਟ ਆਪਣੇ ਅਫਸਰਾਂ ਦੇ ਪ੍ਰਮੋਸ਼ਨ ਨਹੀਂ ਕਰ ਪਾ ਰਿਹਾ, ਲੋਕ ਰਿਟਾਇਰ ਹੋ ਗਏ, ਮਰ ਗਏ ਕਈ ਰਿਟਾਇਰਮੈਂਟ ਤੋਂ ਬਾਅਦ, ਪ੍ਰਮੋਸ਼ਨ ਨਹੀਂ ਕੀਤੇ ਗਏ। ਸਾਡੇ ਸੈਕਟਰੀ ਮੈਮ ਨੇ ਰਾਜੀ ਸ਼੍ਰੀਵਾਸਤਵ ਮੈਮ, ਤੁਸੀਂ ਛੇ ਸਾਲ ਤੋਂ ਇੱਕ ਡਿਪਾਰਟਮੈਂਟ 'ਚ ਕਿਵੇਂ ਬੈਠੇ ਹੋ? You are an I A S officer, there are over fifty departments of the government. ਤੁਸੀਂ ਛੇ ਸਾਲ ਤੋਂ ਇੱਕੋ ਡਿਪਾਰਟਮੈਂਟ 'ਚ ਕਿਵੇਂ ਹੋ? ਛੇ ਸਾਲ ਤੋਂ ਤਾਂ ਮੰਤਰੀ ਇੱਕ ਨਹੀਂ ਰਹਿੰਦਾ, ਡਾਇਰੈਕਟਰ ਕਿੰਨੇ ਚੇਂਜ ਹੋ ਗਏ ਇਸੇ ਸਮੇਂ ਦੌਰਾਨ। How come you are the secretary for the past six years? Please explain this to me. ਇੱਕ ਸੈਕਟਰੀ ਛੇ ਸਾਲ ਤੋਂ ਇੱਕੋ ਡਿਪਾਰਟਮੈਂਟ 'ਚ ਕਿਵੇਂ ਬੈਠਾ ਹੈ? ਕੀ ਉਹਨਾਂ ਨੇ ਇੱਕੋ ਆਈਏਐਸ ਦਾ ਤਾਂ ਕਨਸੈਪਟ ਹੀ ਹੈ ਕਿ ਤੁਹਾਨੂੰ ਅਲੱਗ-ਅਲੱਗ ਡਿਪਾਰਟਮੈਂਟਸ 'ਚ ਭੇਜਣਾ ਹੈ, ਤਾਂ ਹੀ ਤਾਂ ਡਾਇਰੈਕਟਰ ਸੈਕਟਰੀ ਚੇਂਜ ਹੁੰਦੇ ਨੇ ਨਾ। ਕਿਉਂ ਨਹੀਂ ਹੋ ਰਿਹਾ ਚੇਂਜ? ਨਿਜ਼ਾਮ ਨਹੀਂ ਬਦਲ ਰਿਹਾ, ਬੰਦੇ ਸੇਮ ਬੈਠੇ ਨੇ। ਇਸੇ ਕਰਕੇ ਤਾਂ ਗਵਰਨਮੈਂਟ ਚੇਂਜ ਹੁੰਦੀ, ਪਰਫਾਰਮੈਂਸ ਨਹੀਂ ਬਦਲਦੀ। ਰਿਵਿਊ ਹੋਣਾ ਚਾਹੀਦਾ ਹੈ ਸਾਰਾ।
ਬਿਲਕੁਲ। ਔਰ ਤੁਹਾਡੇ ਜਿਵੇਂ ਤੁਸੀਂ ਗੱਲ ਕਰ ਰਹੇ ਸੀ ਸਟਾਰਟਿੰਗ 'ਚ ਕਿ ਤੁਹਾਡੀ ਐਸੋਸੀਏਸ਼ਨ ਸੀ ਜਿਹੜਾ ਕਿ WhatsApp group ਬਣਿਆ, ਕਿਉਂਕਿ ਅੱਜ ਕੱਲ WhatsApp groups ਜਿਹੜੇ ਉਹਨੂੰ ਉਹਨੂੰ ਐਸੋਸੀਏਸ਼ਨ ਹੀ ਮੰਨ ਲਿਆ ਜਾਂਦਾ ਕਿ ਇੱਕ ਗਰੁੱਪ ਹੈ।
ਹਾਂਜੀ, ਮੰਨ ਲਿਆ ਜਾਂਦਾ। ਹਾਂਜੀ ਹਾਂਜੀ
ਸੋ ਉਹਦੇ ਵਿੱਚ ਜਦੋਂ ਤੁਸੀਂ ਮੈਸੇਜ ਪਾਇਆ, ਤੁਹਾਡੀ ਹਮਾਇਤ ਕਿਸੇ ਨੇ ਕੀਤੀ? ਤੁਹਾਡੇ ਹਮਾਇਤ ਦੇ ਵਿੱਚ ਉੱਥੇ ਕੋਈ
ਕੀਤੀ ਸੀਗੀ, ਕੀਤੀ ਸੀਗੀ ਥੰਬਸ ਅਪ। ਮੇਰੇ ਜਿਹੜੇ ਕੋਲੀਗਸ ਨੇ, ਉਹਨਾਂ ਨੇ ਥੰਬਸ ਅਪ ਆਪਾਂ ਕਰਦੇ ਆ ਨਾ ਮੈਸੇਜ ਦੇ ਨਾਲ, ਜਾਂ ਓਕੇ ਲਿਖਦੇ ਆ, ਥੰਬਸ ਅਪ ਕਰਦੇ, ਸਹਿਮਤੀ ਪ੍ਰਗਟਾਈ ਸੀਗੀ।
ਸਹਿਮਤੀ ਪ੍ਰਗਟਾਈ?
ਹੁਣ ਮੈਨੂੰ ਉਹੀ ਚੀਜ਼ ਸਮਝ ਨਹੀਂ ਆਈ ਕਿ ਉਹਨਾਂ ਨੇ ਸਹਿਮਤੀ ਪ੍ਰਗਟਾਈ ਤਾਂ ਵੈਸੇ ਤਾਂ ਕਾਰਵਾਈ ਤਾਂ ਬਿਲਕੁਲ ਹੀ ਗਲਤ ਆ, ਬਟ ਹਾਈਪੋਥੈਟਿਕਲੀ ਸਪੀਕਿੰਗ ਫਿਰ ਉਹਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਹਾਲਾਂਕਿ ਮੈਂ ਆਪਣੇ ਕੋਲੀਗਸ ਤੇ ਕਾਰਵਾਈ ਨਹੀਂ ਮੰਗ ਰਿਹਾ, ਮੈਂ ਆਪਣੇ ਕੋਲੀਗਸ ਨੂੰ ਦੱਸਦਾ, ਬਟ ਮੈਂ ਸਿਰਫ ਇੱਕ ਐਗਜ਼ਾਮਪਲ ਦੇ ਰਿਹਾ ਹਾਂ ਕਿ ਮੇਰੇ ਖਿਲਾਫ ਹੀ ਕਿਉਂ। ਉਹ ਇਸ ਕਰਕੇ ਹੈ ਕਿਉਂਕਿ ਇਸ ਤੋਂ ਪਹਿਲਾਂ ਵੀ ਮੈਂ WhatsApp ਤੇ ਬੋਲਦਾ ਰਿਹਾ। ਮੈਂ ਇੱਕ ਇੰਟਰਸਟਿੰਗ ਐਗਜ਼ਾਮਪਲ ਦਿੰਦਾ। ਇਲੈਕਸ਼ਨਸ ਤੋਂ ਪਹਿਲਾਂ, ਜਿਵੇਂ ਮੈਂ ਤੁਹਾਨੂੰ ਦੱਸਿਆ, ਉੱਨੀ ਜ਼ਿਲ੍ਹਿਆਂ 'ਚ ਤਾਂ ਨਟਵਰ ਲਾਲ ਨੇ ਨਕਲੀ ਬੰਦਿਆਂ ਨੂੰ ਜ਼ਿਲ੍ਹਾ ਪ੍ਰੋਗਰਾਮ ਅਫਸਰ ਦਾ ਚਾਰਜ ਦਿੱਤਾ ਗਿਆ, ਜਿੱਥੇ ਪੋਸਟ ਤੇ ਬੈਠਣ ਦੇ ਉਹ ਹੱਕਦਾਰ ਨਹੀਂ ਗੇ। ਜਦੋਂ ਮੈਂ ਇਹਦੇ ਬਾਰੇ ਬੋਲਿਆ ਸੀਗਾ, ਕਿਉਂਕਿ ਕਾਫੀ ਸਾਡੇ ਸੀਡੀਪੀਓਸ ਦੁਖੀ ਸੀਗੇ ਕਿ ਅਸੀਂ ਰਿਟਾਇਰਮੈਂਟ ਦੇ ਨੇੜੇ ਆ ਕੇ ਸਾਡਾ ਪ੍ਰਮੋਸ਼ਨ ਨਹੀਂ ਹੋ ਰਿਹਾ, ਸਾਡਾ ਪ੍ਰਮੋਸ਼ਨ ਨਹੀਂ ਹੋਣ ਦਿੰਦੇ ਕੁਝ ਬੰਦੇ, ਤਾਂ ਮੈਂ ਇਹਦੇ ਬਾਰੇ ਬੋਲਿਆ ਤਾਂ ਦੋ ਦਿਨ ਬਾਅਦ ਮੈਨੂੰ ਹੀ ਚਾਰਜ ਦੇ ਦਿੱਤਾ ਗਿਆ ਅੰਮ੍ਰਿਤਸਰ ਦੇ ਜ਼ਿਲ੍ਹਾ ਪ੍ਰੋਗਰਾਮ ਅਫਸਰ ਦਾ, ਖੁਸ਼ ਕਰਨ ਦੇ ਲਈ। ਔਰ ਜਦੋਂ ਮੈਂ ਉਹਦਾ ਆਬਜੈਕਟ ਕੀਤਾ ਕਿ ਚਾਹੇ ਤੁਸੀਂ ਸਸਪੈਂਡ ਕਰ ਲਓ, ਚਾਹੇ ਤੁਸੀਂ ਚਾਰਜ ਸ਼ੀਟ ਕਰ ਲਓ, ਮੈਂ ਇਸ ਚੀਜ਼ ਬਾਰੇ ਬੋਲਿਆ ਸੀਗਾ, ਤੁਸੀਂ ਮੈਨੂੰ ਹੀ ਚਾਰਜ ਦੇਣ ਲੱਗ ਗਏ। ਤਾਂ ਉਸ ਤੋਂ ਬਾਅਦ ਵਿੱਚ ਮੈਨੂੰ ਇੱਕ ਦੋ ਵਾਰ ਉਹਨਾਂ ਨੇ ਕੋਸ਼ਿਸ਼ ਤਾਂ ਕੀਤੀ ਮਨਾਉਣ ਲਈ ਕਿ ਤੁਸੀਂ ਚਾਰਜ ਲੈ ਲਓ, ਮੈਂ ਨਹੀਂ ਲਿਆ। ਫਿਰ ਉਹਨਾਂ ਨੇ ਇੰਪੋਰਟੈਂਟ ਜਿਹੜੇ ਜ਼ਿਲ੍ਹਾ ਪ੍ਰੋਗਰਾਮ ਅਫਸਰ, ਜਿਹੜੇ ਸਬਸਟੈਂਟਿਵ ਨੇ, ਜਿਹੜੇ ਵਾਕਈ ਜ਼ਿਲ੍ਹੇ ਨੂੰ ਹੈਂਡਲ ਕਰ ਰਹੇ ਸੀ, ਉਹਨਾਂ ਨੂੰ ਐਡੀਸ਼ਨਲ ਚਾਰਜ ਦਿੱਤਾ। ਔਰ ਉਸ ਟਾਈਮ ਤੇ ਵੀ ਕੋਸ਼ਿਸ਼ਾਂ ਹੈੱਡਕੁਆਟਰ 'ਚ ਹੋਈਆਂ ਸੀਗੀਆਂ ਕਿ ਇਹਨੂੰ ਸਸਪੈਂਡ ਕੀਤਾ ਜਾਵੇ।
ਜੋ ਮੈਨੂੰ ਇਨਫੋਰਮੇਸ਼ਨ ਹੈੱਡ ਆਫਿਸ ਤੋਂ ਮਿਲੀ। ਬਟ ਕੁਝ ਸਿਆਣੇ ਅਫਸਰ ਇੱਕ ਦੋ ਵਿੱਚ ਤੁਹਾਨੂੰ ਪਤਾ ਹੁੰਦੇ ਹੀ ਨੇ, ਉਹਨਾਂ ਨੇ ਮਨਾ ਕੀਤਾ ਸੀਗਾ ਕਿ ਨਹੀਂ, ਇਦਾਂ ਤਾਂ ਡਿਪਾਰਟਮੈਂਟ 'ਚ ਖਿਲਾਰਾ ਪਵੇਗਾ, ਇਹ ਗੱਲ ਗਲਤ ਆ, ਤੁਸੀਂ ਉਸ ਇਨਸਾਨ ਨੂੰ ਮਜਬੂਰ ਨਹੀਂ ਕਰ ਸਕਦੇ ਚਾਰਜ ਲੈਣ ਲਈ।
ਹੂੰ ਹੂੰ
ਇਸ ਤਰੀਕੇ ਦੇ ਕੰਮ ਜਿਹੜੇ ਮਤਲਬ ਹੁੰਦੇ ਨੇ, ਕੋਈ ਇੱਕ ਬਜ਼ੁਰਗ ਬੰਦਾ ਜਿਹੜਾ ਸਤਵੰਜਾ ਸਾਲ ਦਾ ਆ, ਉਹ ਆਪਣੇ ਬੱਚੇ ਸਮਾਨ ਜਿਹੜਾ ਸੀਡੀਪੀਓ ਆ ਉਹਦੇ ਅਧੀਨ ਕੰਮ ਕਰ ਰਿਹਾ, ਜਿਹੜਾ ਕੱਲ੍ਹ ਆਇਆ ਦੋ ਹਜ਼ਾਰ ਅਠਾਰਾਂ 'ਚ।
ਹੂੰ
ਨੱਕ ਪੂੰਝਣਾ ਨਹੀਂ ਆਉਂਦਾ, ਤੁਸੀਂ ਨਹਾਉਣ ਦੀ ਟ੍ਰੇਨਿੰਗ ਉਹ ਦਊਗਾ ਅੱਗੇ ਤੁਸੀਂ ਉਹਨੂੰ।
ਹੂੰ
ਕਿੰਨੀ ਮਾੜੀ ਗੱਲ ਆ, ਸੀਨੀਅਰਿਟੀ ਦਾ ਸਿਧਾਂਤ ਹੀ ਖਤਮ ਕਰਤਾ। ਫਿਰ ਮੰਤਰੀ ਕਿਵੇਂ ਐਕਸਪੈਕਟ ਕਰਦੇ ਨੇ ਕਿ ਆਪਾਂ ਉਹਨਾਂ ਨੂੰ ਆਪਣੇ ਸੀਨੀਅਰ ਸਮਝੀਏ?
ਹੂੰ
ਡਾਇਰੈਕਟਰ ਕਿਵੇਂ? ਉਹਨਾਂ ਨੇ ਇਹੀ ਬੋਲਿਆ ਨਾ, ਅਨੁਸ਼ਾਸਨਹੀਨਤਾ ਕੀਤੀ ਗਈ ਹੈ ਮੈਸੇਜ ਪਾ ਕੇ। ਮੈਂ ਤਾਂ ਆਪਣੀ ਐਸੋਸੀਏਸ਼ਨ ਦੇ ਗਰੁੱਪ 'ਚ ਮੈਸੇਜ ਪਾਇਆ, who is minister, who is secretary, who is director to tell us?
ਹੂੰ
ਇਹ ਹੁਣ ਐਸੋਸੀਏਸ਼ਨਾਂ ਨੂੰ ਵੀ ਕੰਟਰੋਲ ਕਰਨਗੇ ਕਿ ਐਸੋਸੀਏਸ਼ਨ ਐਸੋਸੀਏਸ਼ਨ ਦਾ ਮਤਲਬ ਕੀ ਆ?
ਹੂੰ
ਸੰਵਿਧਾਨ ਦੇ ਆਰਟੀਕਲ ਉੱਨੀ ਦੇ ਵਿੱਚ ਤੁਹਾਨੂੰ ਐਸੋਸੀਏਸ਼ਨ ਬਣਾਉਣ ਦਾ ਅਧਿਕਾਰ ਆ, ਉਸੇ ਉੱਨੀ ਦੇ ਵਿੱਚ ਹੀ ਫਰੀਡਮ ਆਫ ਸਪੀਚ ਆ।
ਹੂੰ ਹੂੰ
ਫਰੀਡਮ ਆਫ ਸਪੀਚ ਤੁਸੀਂ ਐਸੋਸੀਏਸ਼ਨ ਦੇ ਦਾਇਰੇ 'ਚ ਆ ਕੇ ਬਿਹਤਰ ਯੂਟਿਲਾਈਜ਼ ਕਰ ਪਾਉਂਦੇ ਆ।
ਹੂੰ
ਇਕੱਲਾ ਬੰਦੇ ਨੂੰ ਬੋਲਣ 'ਚ ਜਿਹੜੀ ਆ ਦਿੱਕਤ ਹੁੰਦੀ ਆ, ਇਕੱਠੇ ਹੋ ਕੇ ਬੋਲਣਾ ਆਸਾਨ ਆ।
ਹੂੰ ਮੈਂ ਇਸੇ ਗੱਲ ਤੇ ਆ ਰਹੀ ਸੀ ਕਿਉਂਕਿ ਆਮ ਤੌਰ ਤੇ ਇਹ ਨਾ ਪਰਸੈਪਸ਼ਨ ਬਣੀ ਹੋਈ ਹੈ ਵੀ ਮੰਨ ਲਓ ਅਗਰ ਮੀਡੀਆ 'ਚ ਵੀ ਕੋਈ ਗੱਲ ਜਾਂਦੀ ਹੈ ਜਾਂ ਮੀਡੀਆ 'ਚ ਕਿਸੇ ਨੇ ਰਿਐਕਸ਼ਨ ਚਾਹੀਦਾ ਤਾਂ ਕਹਿੰਦੇ ਕਿ ਸਰਕਾਰੀ ਮੁਲਾਜ਼ਮ ਨਹੀਂ ਬੋਲਣਗੇ, ਯਾਨੀ ਕਿ ਸਰਕਾਰੀ ਮੁਲਾਜ਼ਮਾਂ ਦੇ ਮੂੰਹ ਤੇ ਤਾਲਾ ਲਗਾਇਆ ਹੁੰਦਾ।
ਨਹੀਂ, ਇਹ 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 ਇੱਕ ਬਹੁਤ ਵੱਡਾ ਮਿੱਥ ਹੈ ਕਿ ਸਰਕਾਰੀ ਮੁਲਾਜ਼ਮ ਨਹੀਂ ਬੋਲ ਸਕਦੇ।
ਹੂੰ
ਸਰਕਾਰੀ ਮੰਤਰੀ ਤਨਖਾਹ ਲੈ ਸਕਦੇ ਆ, ਜਲੰਧਰ ਬਾਈ ਇਲੈਕਸ਼ਨਸ ਮਹੀਨਾ ਉੱਥੇ ਕੈਂਪੇਨਿੰਗ ਕਰਨਗੇ। ਉਸ ਟਾਈਮ ਤੇ ਕਿਸੇ ਮਿਨਿਸਟਰ ਨੇ ਕਿਹਾ ਕਿ ਮੈਂ ਤਨਖਾਹ ਨਹੀਂ ਲਊਂਗਾ, ਮੈਂ ਤੇ ਆਫਿਸ 'ਚ ਨਹੀਂ ਬੈਠਾ?
ਹੂੰ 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 ਸੈਕਟਰੀਏਟ ਖਾਲੀ ਸੀ ਪੂਰਾ।
ਉਹ ਸਰਕਾਰੀ ਨਹੀਂ ਗਏ ਕੀ? ਉਹ ਸਰਕਾਰ 'ਚ ਆਉਣ ਤੋਂ ਬਾਅਦ ਪੋਲਿਟਿਕਸ ਖਾਲੀ ਸੀ ਪੂਰਾ। Yes, you are a reporter, you would know better than I do.
ਹੂੰ
So ਤਨਖਾਹ ਨਹੀਂ ਲਈ ਉਹਨਾਂ ਨੇ? ਦੱਸ ਦਿਓ ਜੇ ਕਿਸੇ ਨੇ ਨਹੀਂ ਲਈ ਤਾਂ। ਡਬਲ ਸਟੈਂਡਰਡਸ ਕਿਉਂ ਨੇ? ਤੁਸੀਂ ਵੀ ਤਾਂ ਪਬਲਿਕ ਸਰਵੈਂਟਸ ਹੋ, ਤੁਸੀਂ ਵੀ ਬੋਲਣਾ ਬੰਦ, ਤੁਸੀਂ ਵੀ ਤਾਂ ਪ੍ਰੈਸ 'ਚ ਹੀ ਹੁੰਦੇ ਹੋ ਰੋਜ਼, ਮਿਨਿਸਟਰਸ ਵੀ ਤਾਂ ਆਉਂਦੇ ਨੇ, ਸੈਕਟਰੀਜ਼ ਵੀ ਆਉਂਦੇ ਨੇ, ਔਰ ਕੋਈ ਇਹੋ ਜਿਹਾ ਰੂਲ ਸਾਨੂੰ ਨਹੀਂ ਰੋਕਦਾ ਬੋਲਣ ਤੋਂ ਔਰ ਪਬਲਿਕ ਇੰਟਰਸਟ 'ਚ ਬੋਲਣ ਤੋਂ।
ਹੂੰ ਹੂੰ ਪਰ ਡਰ ਤਾਂ ਪੈਦਾ ਕੀਤਾ ਹੋਇਆ, ਜਿਵੇਂ ਤੁਹਾਨੂੰ ਸਸਪੈਂਡ ਕਰਤਾ, ਤੁਹਾਨੂੰ ਦੇਖ ਕੇ ਬਾਕੀਆਂ ਦੇ ਮਨ 'ਚ ਡਰ ਹੋਏਗਾ ਕਿ ਜੇ ਅਸੀਂ ਕੋਈ ਖਾਮੀ ਕੱਢ ਕੇ ਦੇਤੀ ਵਿਭਾਗ ਨੂੰ ਤਾਂ ਸਾਨੂੰ।
ਦੇਖੋ ਅਸੀਂ ਹਾਂਜੀ ਹਾਂ, ਬਿਲਕੁਲ ਇਹੀ ਆ। ਅਸੀਂ ਖਰੜ ਦੇ ਵਿੱਚ ਦੇਖਿਆ, ਉੱਥੇ ਖਾਮੀ ਨਿਕਲੀ ਆ।
ਹੂੰ
ਉੱਥੋਂ ਦੇ ਸੀਡੀਪੀਓ ਦਾ ਸਰਟੀਫਿਕੇਟ ਚੈੱਕ ਕਰ ਲਓ, ਓਕੇ ਹੀ ਭੇਜਿਆ ਗਿਆ ਹੋਏਗਾ ਕਿ ਸਰਟੀਫਿਕੇਟ ਠੀਕ ਹੈ।
ਹੂੰ ਅੱਛਾ, ਉਹਦੇ ਤੇ ਕੋਈ ਆਬਜੈਕਸ਼ਨ ਹੈ? ਜਿਵੇਂ ਤੁਸੀਂ ਕਹਿ ਰਹੇ ਹੋ ਕਿ ਜੇ ਓਕੇ ਕਰਕੇ ਭੇਜਤਾ, ਉਸ ਤੋਂ ਬਾਅਦ ਖਾਮੀ ਨਿਕਲ ਕੇ ਆ ਜੇ, ਫਿਰ ਤਾਂ ਫਿਰ ਤਾਂ ਸਵਾਲ ਖੜਾ ਕਰਨਗੇ ਨਾ ਵੀ ਤੁਸੀਂ ਕਿਵੇਂ ਓਕੇ ਕਰਕੇ ਭੇਜਤਾ।
ਹਾਂ, ਮੈਂ ਮੈਂ ਉਹਦਾ ਉਹਦੀ ਐਗਜ਼ਾਮਪਲ ਦਿੰਦਾ। ਇਹ ਚੀਜ਼ ਸਾਡੇ ਇਕਵੰਜਾ ਅਫਸਰਾਂ ਨਾਲ ਹੋ ਚੁੱਕੀ ਆ।
ਹੂੰ
ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ ਲਰਨਿੰਗ ਕਿਟਸ ਆਈਆਂ ਸੀਗੀਆਂ ਬੱਚਿਆਂ ਦੇ ਇਸਤੇਮਾਲ ਦੇ ਲਈ, ਲਰਨਿੰਗ ਕਿਟਸ, ਔਰ ਰਿਪੋਰਟਸ ਮੰਗੀਆਂ ਗਈਆਂ ਕਿ ਲਰਨਿੰਗ ਕਿਟਸ ਦੀ ਕੁਆਲਿਟੀ ਦੱਸੋ ਕੀ ਹੈ, ਔਰ ਕੁਆਲਿਟੀ ਸੀਡੀਪੀਓਜ਼ ਨੇ ਲਿਖ ਕੇ ਭੇਜੀ ਸੀ ਕਿ ਕੁਆਲਿਟੀ is okay, ਠੀਕ ਹੈ।
ਹੂੰ
ਬਾਅਦ ਵਿੱਚ ਪ੍ਰੈਸ ਦੇ ਵਿੱਚ ਉਹ ਇਸ਼ੂ ਖੜਾ ਹੋਇਆ ਕਿ ਲਰਨਿੰਗ ਕਿਟਸ ਦੀ ਕੁਆਲਿਟੀ ਬਹੁਤ ਮਾੜੀ ਹੈ। ਔਰ ਤੁਹਾਨੂੰ ਪਤਾ ਡਿਪਾਰਟਮੈਂਟ ਨੇ ਉਹਨਾਂ ਅਫਸਰਾਂ ਨਾਲ ਕੀ ਕੀਤਾ?
ਹੂੰ
ਉਹਨਾਂ ਨੂੰ ਚਾਰਜ ਸ਼ੀਟ ਕੀਤਾ, ਉਹਨਾਂ ਤੇ ਦੋਸ਼ ਇਹ ਲਗਾਇਆ ਕਿ ਤੁਸੀਂ ਸਰਟੀਫਿਕੇਟ ਇਹ ਭੇਜ ਕੇ ਕਿ ਕੁਆਲਿਟੀ ਅੱਛੀ ਆ, ਮਾੜੀ ਕੁਆਲਿਟੀ ਦੀ ਚੀਜ਼ ਨੂੰ ਲੁਕਾਇਆ ਔਰ ਇਹਦੇ ਨਾਲ ਤੁਸੀਂ ਸਰਕਾਰ ਨੂੰ ਗੁੰਮਰਾਹ ਕੀਤਾ ਹੈ।
ਹੂੰ ਹੂੰ ਯਾਨੀ ਮੁਲਾਜ਼ਮ ਦੋਨਾਂ ਪਾਸਿਆਂ ਤੋਂ ਫਸ ਗਏ।
ਹੁਣ ਉਹੀ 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 ਸੈਕਟਰੀ ਰਾਜੀ ਸ਼੍ਰੀਵਾਸਤਵ ਮੈਡਮ, ਜਿਹੜੇ ਪਹਿਲਾਂ ਇਹ ਚੀਜ਼ ਲਿਖ ਰਹੇ ਸੀਗੇ ਕਿ ਤੁਸੀਂ ਗੁੰਮਰਾਹ ਕੀਤਾ ਹੈ ਔਰ ਇਕਵੰਜਾ ਬੰਦਿਆਂ ਨੂੰ ਉਹਨਾਂ ਨੇ ਆਪਣੇ ਹੱਥੀਂ ਚਾਰਜ ਸ਼ੀਟ ਕੀਤਾ, ਉਹੀ ਸੈਕਟਰੀ ਮੈਡਮ ਅੱਜ ਸੱਚ ਬੋਲਣ ਵਾਲੇ ਬੰਦੇ ਦੀ ਸਸਪੈਂਸ਼ਨ ਕਰਦੇ ਪਏ ਨੇ ਸੱਚ ਬੋਲਣ ਦੇ ਉੱਤੇ।
ਹੂੰ ਅ, ਹੁਣ ਜਿਵੇਂ ਮੈਂ ਅ, ਆਖਰੀ ਸਵਾਲ ਕਰਾਂਗੀ, ਇਹ ਸਭ ਕੁਝ ਵਾਪਰਿਆ, ਜਿਵੇਂ ਮੈਂ ਕਹਿ ਰਹੀ ਸੀ ਕਿ ਡਰ ਵੀ ਮੁਲਾਜ਼ਮਾਂ ਦੇ ਮਨ 'ਚ ਹੋ ਜਾਂਦਾ, ਹੁਣ ਐਸੋਸੀਏਸ਼ਨ ਤੁਹਾਡੇ ਨਾਲ ਹੈ?
ਐਸੋਸੀਏਸ਼ਨ ਮੇਰੇ ਨਾਲ ਆ, ਬਟ ਅਨਫੋਰਚੂਨੇਟਲੀ ਜਿਹੜੇ ਸੀਡੀਪੀਓਜ਼ ਨੇ ਉਹਨਾਂ 'ਚ ਥੋੜਾ ਬਹੁਤਾ ਡਰ ਦਾ ਮਾਹੌਲ ਤਾਂ ਬਿਲਕੁਲ ਹੈਗਾ ਆ। ਅੱਜ ਵੀ ਆਨਰੇਬਲ ਮਿਨਿਸਟਰ ਨੇ ਮੀਟਿੰਗ ਬੁਲਾਈ ਸੀਗੀ sector twenty six, I think, Mahatma Gandhi State Institute of Public Administration ਦੇ ਵਿੱਚ, ਇਸੇ ਮੁੱਦੇ ਦੇ ਉੱਤੇ, ਰਾਸ਼ਨ ਨੂੰ ਲੈ ਕੇ। ਮੈਂ ਉੱਥੇ ਗਿਆ ਵੀ ਸੀਗਾ, ਮੈਂ ਆਪਣੇ ਸਾਰੇ ਕੋਲੀਗਸ ਨੂੰ ਫੋਨ ਤੇ ਕੰਟੈਕਟ ਕੀਤਾ ਸੀਗਾ, ਮੀਟਿੰਗ ਵੀ ਸਾਡੀ ਹੋਈ ਸੀ ਬੀਤੇ ਕੱਲ ਕਿ ਅਸੀਂ ਜਦੋਂ ਮਿਨਿਸਟਰ ਮੈਮ ਬੈਠਣਗੇ ਤਾਂ ਅਸੀਂ ਇਨ ਰਿਸਪੈਕਟ ਉਹਨਾਂ ਲਈ ਖੜੇ ਹੋ ਕੇ, ਜਦੋਂ ਬੈਠਣਗੇ ਤਾਂ ਅਸੀਂ ਕੁਰਸੀਆਂ ਤੇ ਵਾਪਸ ਨਹੀਂ ਬੈਠਾਂਗੇ ਔਰ ਅਸੀਂ ਕਹਾਂਗੇ ਕਿ ਪਹਿਲਾਂ ਇਸ ਮੁੱਦੇ ਤੇ ਡਿਸਕਸ਼ਨ ਕਰੋ ਵੀ ਤੁਹਾਡੇ ਕੋਲ ਮਟੀਰੀਅਲ ਕੀ ਹੈ, ਸਾਨੂੰ ਉਹ ਮੈਸੇਜ ਦਿਓ ਜਿਹਦੇ ਬੇਸਿਸ ਤੇ ਤੁਸੀਂ ਕਹਿ ਰਹੇ ਹੋ ਕਿ ਮੈਂ ਪ੍ਰੋਵੋਕ ਕਰ ਰਿਹਾ। ਤੁਸੀਂ ਹੁਣ WhatsApp ਫਾਰਵਰਡਸ ਦੇ ਬੇਸਿਸ ਤੇ ਕੰਮ ਕਰੋਗੇ, WhatsApp ਦੇ ਉੱਤੇ ਮਹਿਕਮਾ ਚੱਲੂਗਾ, ਐਸੋਸੀਏਸ਼ਨ 'ਚ ਬੰਦਾ ਕੁਝ ਪਾ ਨਹੀਂ ਸਕਦਾ ਔਰ ਜਾਇਜ਼ ਚੀਜ਼ ਨਹੀਂ ਪਾ ਸਕਦਾ, ਲੈਬ ਟੈਸਟ ਦੀ ਮੰਗ ਨਹੀਂ ਕਰ ਸਕਦਾ ਕਿ ਰਾਸ਼ਨ ਦੀ ਲੈਬ ਟੈਸਟਿੰਗ ਕਰਵਾਈ ਜਾਵੇ। ਬਟ ਅਨਫੋਰਚੂਨੇਟਲੀ ਮੇਰੇ ਕੋਲੀਗਸ ਨੇ, ਉਹਨਾਂ ਨੇ ਮੈਨੂੰ ਅ, ਉਹਨਾਂ ਨੇ ਕਿਹਾ ਕਿ ਨਹੀਂ, ਐਵੇਂ ਅਸੀਂ ਜ਼ਿਆਦਾ ਐਗਰੈਸਿਵ ਵਾਲੀ ਗੱਲ ਨਹੀਂ ਕਰਨੀ। ਹੁਣ ਸਵਾਲ ਇਹ ਹੈ ਕਿ ਮੇਰੀ ਸਸਪੈਂਸ਼ਨ ਕਰਕੇ ਤੁਸੀਂ ਕੀ ਮੇਰੇ ਵੱਲ ਨੂੰ ਐਗਰੈਸ਼ਨ ਨਹੀਂ ਦਿਖਾਇਆ? ਤੁਸੀਂ ਕਿਹੜੀ ਕਰਤੂਤ ਕੀਤੀ ਹੈ ਸਸਪੈਂਸ਼ਨ ਕਰਕੇ? ਇਹ 'ਚ ਕੋਈ ਸਸਪੈਂਸ਼ਨ ਬਣਦੀ ਆ? ਮੈਨੂੰ ਸ਼ੋਅ ਕਾਜ਼ ਜਾਰੀ ਕਰ ਲੈਂਦੇ, ਮੈਨੂੰ ਬੁਲਾ ਲੈਂਦੇ, ਮੈਨੂੰ ਤਾੜਨਾ ਜਾਰੀ ਕਰਦੇ, ਝਿੜਕ ਦਿੰਦੇ ਮੈਨੂੰ। ਵੈਸੇ ਵੀ ਮੇਰੀ ਕੋਈ ਗਲਤੀ ਨਹੀਂ ਹੈਗੀ, ਝਿੜਕਣ ਦਾ ਤਾਂ ਮੈਂ ਗੱਲ ਹੀ ਨਾ ਕਰਾਂ, ਗਲਤੀ ਮੇਰੀ ਕੋਈ ਨਹੀਂ ਹੈ, ਝਿੜਕਣਗੇ ਵੀ ਕਿਉਂ ਤੁਸੀਂ? ਸਿੱਧੀ ਸਸਪੈਂਸ਼ਨ। ਕਿੰਨੇ ਕਿੰਨੀਆਂ ਕੰਟਰੋਵਰਸੀ ਸੀਡੀਪੀਓ ਦੀਆਂ ਪਿਛਲੇ ਕੁਝ ਸਮਿਆਂ 'ਚ ਹੋਈਆਂ ਨੇ। ਅਨਫੋਰਚੂਨੇਟਲੀ ਮੇਰੇ ਕੋਲੀਗਸ ਨੇ, ਮੈਂ ਮਾਫੀ ਚਾਹੁੰਦਾ ਤੁਹਾਡੇ ਤੋਂ ਕਿ ਮੈਨੂੰ ਤੁਹਾਡੇ ਜ਼ਿਕਰ ਕਰਨੇ ਪੈ ਰਹੇ ਆ, ਮੇਰੀ ਮਨਸ਼ਾ ਨਹੀਂ ਸੀ, ਬਟ ਤੁਸੀਂ ਇਹ ਦੇਖੋ ਕਿ ਉਹਨਾਂ ਨੂੰ ਸਸਪੈਂਡ ਨਹੀਂ ਕੀਤਾ ਗਿਆ। ਦਾਗੀ ਬੰਦੇ ਚੰਡੀਗੜ੍ਹ ਬੈਠੇ ਸਸਪੈਂਡਡ ਨਹੀਂ ਗਏ, ਵਿਜੀਲੈਂਸ ਇਨਕੁਆਇਰੀਆਂ ਫੇਸ ਕਰ ਰਹੇ, ਸਸਪੈਂਡਡ ਨਹੀਂ ਗਏ। ਕਿਉਂ ਨਹੀਂ ਸਸਪੈਂਡਡ? ਉਹੀ ਬੰਦੇ ਪੁਰਾਣੀ ਜਿਹੜੇ ਦਾਗੀ ਬੰਦੇ ਨੇ, ਉਹਨਾਂ ਨੂੰ ਇੱਥੋਂ ਤੱਕ ਕਿ ਮੈਨ ਪਾਵਰ ਮੈਨੇਜਮੈਂਟ ਦਾ ਕੰਮ ਵੀ ਉਹਨਾਂ ਨੂੰ ਦਿੱਤਾ ਗਿਆ ਵੀ ਕਿਹੜੇ ਬੰਦੇ ਨੂੰ ਕਿੱਥੇ ਲਾਉਣਾ। ਤੁਸੀਂ ਦਾਗੀ ਬੰਦੇ ਨੂੰ ਮੈਨ ਪਾਵਰ ਮੈਨੇਜਮੈਂਟ ਦਾ ਕੰਮ ਹੈੱਡਕੁਆਟਰ 'ਚ ਸੌਂਪੋਗੇ, ਜਿਹਦੇ ਖਿਲਾਫ ਇੰਨੇ ਇੰਨੇ ਇਲਜ਼ਾਮ ਨੇ? ਮੈਂ ਨਾਮ ਨਹੀਂ ਲੈਂਦਾ ਉਸ ਬੰਦੇ ਦਾ, ਲੋੜ ਪੈਣ ਤੇ ਲੈ ਵੀ ਲਵਾਂਗੇ। I am sure ਕਿ ਲੱਤਾਂ ਕੰਬ ਗਈਆਂ ਹੋਣਗੀਆਂ ਵੈਸੇ ਹੀ ਸੁਣ ਕੇ।
ਸੋ ਯਾਨੀ ਕਿ ਅ, ਜੇਕਰ ਸ਼ੁਕਰੀਆ ਅ, ਵਿਕਰਮ ਜੀ, ਤੁਸੀਂ ਅ, ਸਭ ਗੱਲਾਂ ਰੱਖੀਆਂ। ਕਿਸੇ ਵੀ ਵਿਭਾ- ਵਿਭਾਗ ਦੀ ਗੱਲ ਕਰ ਲਈ, ਹਾਲਾਂਕਿ ਖਾਮੀਆਂ ਹਰ ਇੱਕ ਵਿਭਾਗ ਦੇ ਵਿੱਚ ਹੁੰਦੀਆਂ ਨੇ, ਜਿ- ਲੇਕਿਨ ਜਿਸ ਤਰੀਕੇ ਇਸ ਵਾਰ ਰਾਸ਼ਨ ਅ, ਵੰਡਣ ਦੇ ਵਿੱਚ ਜਾਂ ਕਹ ਲਓ ਰਾਸ਼ਨ ਦੀ ਜਿਹੜੀ ਕੁਆਲਿਟੀ ਹੈ ਉਹ ਸਾਹਮਣੇ ਆ ਰਹੀ ਹੈ, ਕੱਲਾ ਪੰਜਾਬ ਦੇ ਇੱਕ ਇਲਾਕਾ ਨਹੀਂ ਬਲਕਿ ਹੁਣ ਪੰਜਾਬ ਦੇ ਕਾਫੀ ਵ- ਇਲਾਕਿਆਂ ਤੋਂ ਉਹ ਵੀਡੀਓਜ਼ ਸਾਹਮਣੇ ਆ ਰਹੀਆਂ ਨੇ ਜਿਸ ਦੇ ਵਿੱਚ ਰਾਸ਼ਨ ਦੀ ਕੁਆਲਿਟੀ ਦੇ ਵਾਕਈ ਸਵਾਲ ਖੜੇ ਹੁੰਦੇ ਨੇ। ਬੜੇ ਜਰਨਲਿਸਟ ਵਿਸ਼ਾਲ ਦੇ ਨਾਲ ਪ੍ਰਿਯੰਕਾ ਬਿੱਲੂ, Daily Post Punjab Haryana Himachal, Mohali.